ਕਹਿੰਦਾ Tungwali ਬਦਮਾਸ਼ਾਂ ਦਾ ਪਿੰਡ ਆ ਯਾਰ, ਅਸੀਂ ਨਹੀਂ ਐਡਮਿਸ਼ਨ ਉਡਮਿਸ਼ਨ ਦਿੰਦੇ। ਮੈਂ ਕਿਹਾ ਪ੍ਰਿੰਸੀਪਲ ਸਾਹਿਬ, ਗੱਲ ਇਹ ਹੈ, ਤੁਸੀਂ ਸਾਲ ਦੇ ਅੰਦਰ ਅੰਦਰ ਇਸ ਗੱਲ ਦੀ ਮੈਥੋਂ ਮਾਫੀ ਮੰਗੋ। ਮੈਂ ਤਾਂ ਇਹ ਸੁਣਿਆ ਸੀਗਾ ਵੀ ਤੂੰ ਬਾਹਰ ਕੈਂਪ ਕੁੰਪ ਲਾਉਂਦਾ ਰਿਹਾ, ਰਾਜਸਥਾਨ ਜਾਂਦਾ ਹੋਏਗਾ, ਸਾਨੂੰ ਕੋਈ ਪਿਸਤੌਲ ਪਸਤੂਲ ਲਿਆ ਕੇ ਦੇਂਗਾ। ਮੁੰਡਿਆਂ ਨੂੰ ਉਹਨਾਂ ਰਾਹੀਂ ਆਖਿਆ ਵੀ ਤੁਸੀਂ ਕੁੜੀਆਂ ਨੂੰ ਅਲਾਓ ਨਹੀਂ ਕਰਦੇ ਪਿੰਡਾਂ 'ਚ, ਅਸੀਂ ਚਾਹੁੰਦੇ ਹਾਂ ਵੀ ਕੁੜੀਆਂ ਵੀ ਸਾਡੇ ਕੈਂਪ ਲਾਉਣ। ਮੈਨੂੰ ਸਟੇਟ ਅਵਾਰਡ ਮਿਲਿਆ, ਮੇਰੀਆਂ ਦੋਨੋਂ ਬੇਟੀਆਂ ਨੂੰ ਸਟੇਟ ਅਵਾਰਡ ਮਿਲਿਆ। 7 ਸਟੇਟ ਅਵਾਰਡ ਹੈ ਜਿਹੜੇ ਕੁਝ ਹੀ ਸਾਲਾਂ ਦੇ ਵਿੱਚ ਮਿਲੇ, ਔਰ 3 ਨੈਸ਼ਨਲ ਅਵਾਰਡ ਵੀ ਮਿਲੇ, 14 ਜਿਹੜੇ ਆ ਉਹ ਡਿਸਟ੍ਰਿਕਟ ਅਵਾਰਡ ਉਸੇ ਐਕਟੀਵਿਟੀ ਦੇ ਆਸਰੇ ਮਿਲੇ।
ਜੀ।
ਸਾਰੇ ਹੀ ਮੁੰਡੇ ਜਿਹੜੇ ਕਲੱਬਾਂ ਦੇ ਵੀ ਕਲੱਬ ਦੇ ਵਿੱਚੋਂ ਨਿਕਲਿਆ, ਜਿਹੜਾ ਵੀ ਨਿਕਲਿਆ ਉਹ ਪਾਲਿਸ਼ ਹੋ ਕੇ ਨਿਕਲਿਆ, ਉਹਨੇ ਆਪਦਾ ਬਿਜ਼ਨਸ ਸ਼ੁਰੂ ਕਰ ਲਿਆ, ਕੋਈ ਨਾ ਕੋਈ ਜਿਹੜਾ ਹੈਗਾ ਉਹ ਕਿਸੇ ਚੰਗੀ ਨੌਕਰੀ ਤੇ ਪਹੁੰਚ ਗਿਆ।
ਸਹੀ ਹੈ।
ਇਹ ਤਾਂ ਵਿਹਲਾ ਹੈਗਾ।
ਅੱਛਾ, ਕਮਲੇ ਮਾਨਾਂ ਵਾਲੀ ਗੱਲ ਕੀ ਸੀਗੀ? ਉਹ ਕਹਿੰਦੇ Tungwali ਦੇ ਕਮਲੇ। ਉਸ ਵੇਲੇ ਬਾਬਾ ਗੁਰਦਿੱਤ ਸਿੰਘ ਹੋਰਾਂ ਦੇ ਜਹਾਜ਼ ਦੇ ਵਿੱਚ Tungwali ਵਾਲੇ ਸੀਗੇ
ਸਭ ਤੋਂ ਵੱਧ ਸੀਗੇ। ਤੇ ਅੱਜ ਕੱਲ੍ਹ ਪਰਿਵਾਰ ਨਹੀਂ ਮਿਲਦੇ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹ ਉਹਨਾਂ ਚੋਂ ਬਹੁਤੇ ਬੰਦੇ ਕੁਆਰੇ ਸੀ, ਕਮਲੇ ਬੰਦੇ ਆ ਵੀ ਇਹ ਜਿੱਧਰ ਨੂੰ ਪੈ ਗਏ। ਤਿੰਨ ਜਿਹੜੀਆਂ ਸਟੇਟਾਂ ਉਹਦੀ ਹੱਦ ਤੇ ਪੈਂਦਾ ਸੀ ਇਹ।
ਅੱਛਾ।
ਇੱਕ ਪਾਸੇ ਅੰਗਰੇਜ਼ੀ ਇਲਾਕਾ ਸੀਗਾ, ਇੱਕ ਪਾਸੇ ਜੀਂਦ ਰਿਆਸਤ ਸੀ, ਦੂਜੇ ਪਾਸੇ ਪਟਿਆਲਾ ਰਿਆਸਤ।
ਹੂੰ। ਗੱਡੀਆਂ ਖੜ ਗਈਆਂ, ਪਿਸਤੌਲ ਤਾਂ 6-7 ਜਣੇ ਚੱਕੀ ਫਿਰਨ, ਕਹੀ ਕਿਸੇ ਕੋਲੇ ਨਾ।
ਇੱਕ ਹੱਥ 'ਚ ਬੰਦੂਕ ਹੁੰਦੀ ਤੇ ਦੂਜੇ ਹੱਥ 'ਚ ਊਠ ਦੀ ਮੁਹਾਰ ਹੁੰਦੀ। ਸਾਡੇ ਆਪ ਦੇ ਜਿਹੜੇ ਆ ਨਾ ਮਤਲਬ 16-17 ਲਾਇਸੈਂਸ ਤਾਂ ਸਾਡੇ ਆਪ ਦੇ ਘਰ ਤੇ ਹਰੇਕ ਜਿਹੜਾ ਮੇਜ਼ ਪਿਆ ਕੋਈ ਉਹਦੇ ਤੇ ਬੰਦੂਕ ਪਈ ਹੈ, ਕੋਈ ਮੰਜਾ ਪਿਆ ਉਹਦੇ ਤੇ ਬੰਦੂਕ ਪਈ ਹੈ, ਕਿਸੇ ਖੂੰਜੇ 'ਚ ਬੰਦੂਕ ਪਈ ਹੈ, ਕਿਤੇ ਪਿਸਤੌਲ ਪਿਆ, ਐਂ ਪਏ ਹੁੰਦੇ।
ਹੂੰ।
ਕਿਉਂਕਿ ਲੋਕਾਂ ਨੇ ਅੰਤ ਦੇਖ ਲਿਆ ਯਾਰ ਇਹਦਾ ਕੋਈ ਅੰਤ ਨਹੀਂ ਹੈ, ਦੁਸ਼ਮਣੀ ਦਾ ਕੋਈ ਅੰਤ ਨਹੀਂ।
ਹਾਂ, ਸਹੀ।
ਜਿੰਨੇ ਬੰਦੇ ਤੁਸੀਂ ਕਿਸੇ ਨੂੰ ਮਾਰਤਾ ਤਾਂ ਵੀ ਤੁਸੀਂ ਮਾਰੇ ਗਏ, ਜੇ ਤੁਸੀਂ ਆਪ ਮਰ ਗਏ ਤਾਂ ਫਿਰ ਮਾਰੇ ਹੀ ਗਏ ਤੁਸੀਂ। ਕਹਿੰਦਾ Tungwali ਦਾ ਜੰਮਿਆ ਪਲਿਆ ਬੰਦਾ ਟੀਵੀ ਤੇ ਨਹੀਂ ਆ ਸਕਦਾ, ਮੈਂ ਲਿਖ ਕੇ ਦੇ ਸਕਦਾ। 24 ਘੰਟੇ ਲੋਕ ਸੱਥਾਂ 'ਚ ਬੈਠੇ ਤਾਂ ਬੰਦੂਕਾਂ ਲਈ ਬੈਠੇ ਆ, ਤੇ ਮਾੜਾ ਜਿਹਾ ਇੱਧਰ ਉੱਧਰ ਹੋ ਜੇ ਤਾਂ ਪਤਾ ਨਹੀਂ ਕਦੋਂ ਲੜਾਈ ਹੋ ਜਾਂਦੀ ਹੈ। ਹਰੇਕ ਪ੍ਰੋਗਰਾਮ 'ਚ ਲੜਾਈ ਹੁੰਦੀ ਹੈ। ਗਾਇਕ ਤੁਹਾਡੇ ਪਿੰਡ ਅਖਾੜਾ ਲਾਉਣ ਨੂੰ ਤਿਆਰ ਨਹੀਂ। ਔਰ ਸਭ ਤੋਂ ਵੱਡਾ ਅਵਾਰਡ ਵੀ ਮੈਨੂੰ ਉਹਨਾਂ ਨੇ ਦਿੱਤਾ ਹੈ, ਪਿੰਡ ਵਾਲਿਆਂ ਨੇ।
ਸਹੀ ਹੈ। PNO Media Group ਨਾਲ ਜੁੜੇ ਸਾਰੇ ਸੱਜਣਾਂ ਨੂੰ ਇੱਕ ਵਾਰੀ ਪਿੰਡ Tungwali ਲੈ ਕੇ ਚੱਲਦੇ ਹਾਂ। Tungwali ਬਠਿੰਡੇ ਜ਼ਿਲ੍ਹੇ ਦਾ ਨਾਮੀ ਪਿੰਡ ਹੈ। ਜਦੋਂ ਤੁਸੀਂ komagata maru ਦਾ ਇਤਿਹਾਸ ਪੜ੍ਹੋਗੇ ਤਾਂ ਫਿਰ ਸਭ ਤੋਂ ਵੱਧ ਮੁਸਾਫਰਾਂ ਦਾ ਜੇ ਜ਼ਿਕਰ ਆਉਂਦਾ ਉਹ ਇਸ ਪਿੰਡ ਦੇ ਸੀ। ਜੇ ਅਵਾਰਡ ਕਿਸੇ ਪਿੰਡ ਨੇ ਜਿੱਤੇ ਆ ਕਈ ਖੇਤਰਾਂ 'ਚ ਤਾਂ ਇਸ ਪਿੰਡ ਦਾ ਜ਼ਿਕਰ ਆਉਂਦਾ ਹੈ। ਉਸ ਪਿੰਡ ਦੀ ਇੱਕ ਨਹੀਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਚੜ੍ਹਤ ਬਣਾਈ ਹੈ, ਪਰ ਸਭ ਤੋਂ ਵੱਧ ਜੇ ਕੋਈ ਚਰਚਾ 'ਚ ਨਾਂ ਹੈ ਉਹ ਹੈ ਜਗਜੀਤ ਮਾਨ ਸਾਹਿਬ ਦਾ। ਮਾਨ ਸਾਹਿਬ ਹੋਰਾਂ ਦੇ ਕੰਮ ਕਈ ਨੇ। ਇੱਕ ਤਾਂ ਇਹ ਮੈਂ ਦੱਸ ਦਿਆਂ ਕਿ ਜਿਹੜਿਆਂ ਨੇ ਦੂਰਦਰਸ਼ਨ ਦੇ ਉੱਤੇ ਅਖਾੜੇ ਦੇਖੇ ਨੇ ਤਾਂ ਸ਼ੁੱਧ ਪੰਜਾਬੀ ਤੇ ਟੁਰਲੇ ਵਾਲੀ ਪੱਗ ਦੇ ਵਿੱਚ ਜੇ ਕੋਈ ਸਾਹਮਣੇ ਹੁੰਦਾ ਸੀ ਤਾਂ ਉਹ ਜਗਜੀਤ ਮਾਨ ਹੁੰਦੇ ਸੀ। ਨਹਿਰੂ ਯੁਵਾ ਕੇਂਦਰ ਦੇ ਬਾਰੇ ਬਹੁਤ ਸਾਰੇ ਲੋਕਾਂ ਨੇ ਸੁਣਿਆ। ਇਹ ਉਹਦੇ ਡਾਇਰੈਕਟਰ ਨੇ, ਸੇਵਾ ਮੁਕਤ ਹੋ ਚੁੱਕੇ ਨੇ ਤੇ ਹੁਣ ਇੱਕ ਹੋਰ ਯੂਨੀਵਰਸਿਟੀ ਜਿਹੜੀ ਬੜੀ ਅਹਿਮ ਤੇ ਵੱਡਾ ਮੁਕਾਮ ਹਾਸਲ ਕਰੀ ਬੈਠੀ ਹੈ, ਉਹਦੇ ਵਿੱਚ ਵੀ ਇਹ ਡਾਇਰੈਕਟਰ ਜੋ ਸੇਵਾਵਾਂ ਨੇ। ਸੋ ਅੱਜ ਮਾਨ ਸਾਹਿਬ ਦੇ ਨਾਲ ਕੱਲੀ ਇਹਨਾਂ ਦੇ ਪਿੰਡ ਦੀ ਗੱਲ ਕਰਦੇ ਹਾਂ। ਸਫ਼ਰ ਤਾਂ ਬਹੁਤ ਲੰਬੇ ਨੇ, ਉਹਨਾਂ ਦੀਆਂ ਗੱਲਾਂ ਆਉਣ ਵਾਲੇ ਦਿਨਾਂ 'ਚ ਕਰਾਂਗੇ। ਹਾਂਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਸੁਖਨੈਬ ਜੀ, ਸਾਰੇ ਪ੍ਰੋਗਰਾਮ ਦੇਖਣ ਵਾਲਿਆਂ ਦਾ ਵੀ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਨ ਸਾਹਿਬ, ਬਹੁਤ ਵਾਰ ਕੋਸ਼ਿਸ਼ ਕੀਤੀ ਕਿ ਕਦੇ ਬੈਠਿਆ ਜਾਵੇ, ਗੱਲਬਾਤ ਕੀਤੀ ਜਾਵੇ, ਕਦੇ ਤੁਸੀਂ ਬਿਜ਼ੀ ਤੇ ਕਦੇ ਮੈਂ ਬਿਜ਼ੀ, ਪਰ ਜਦੋਂ ਰੁਝੇਵਿਆਂ ਭਰਿਆ ਜ਼ਿੰਦਗੀ ਦੇ ਵਿੱਚੋਂ ਅੱਜ ਤੁਹਾਨੂੰ ਤੁਹਾਡੀਆਂ ਪਿੰਡ ਦੀਆਂ ਗਲੀਆਂ 'ਚ ਲੈ ਕੇ ਜਾਂਦਾ। ਮੈਨੂੰ ਕੱਲੀ ਕੱਲੀ ਗਲੀ 'ਚ ਦੱਸੋ ਕਿ ਕਿਹਦਾ ਕਿਹਦਾ ਘਰ ਹੈ ਤੇ ਕਿਹੋ ਜਿਹਾ, ਕਿਉਂਕਿ ਇੱਕ ਜੇ ਮਾਲਵਾ ਕਿਸੇ ਨੇ ਦੇਖਣਾ ਤਾਂ Tungwali ਹੈ, ਜੇ ਪ੍ਰਾਪਤੀਆਂ ਦੇਖਣੀਆਂ ਤਾਂ Tungwali ਹੈ, ਚਾਹੇ ਕਬੱਡੀ ਹੋਵੇ, ਸਿਆਸਤ ਹੋਵੇ, ਕਿਉਂਕਿ ਸਿਆਸਤ 'ਚ ਵੀ ਅੱਜ ਕੱਲ੍ਹ ਬੜੇ ਨਾਂ ਨੇ ਹੈ ਨਾ ਤੁਹਾਡੇ ਪਿੰਡ ਦੇ। ਦੁਸ਼ਮਣੀਆਂ ਦੀ ਆਪਾਂ ਗੱਲ ਨਹੀਂ ਕਰਨੀ, ਉਹ ਬੜੀਆਂ ਪੈ ਚੁੱਕੀਆਂ ਤੇ ਨਿਬੜ ਗਈਆਂ, ਚੰਗੀ ਗੱਲ ਹੈ।
ਹੂੰ
ਤੇ ਅਗਾਂਹਵਧੂ ਕਿਸਾਨ ਹੈ ਜੀ, ਕਿਉਂ ਫਿਰ ਦੱਸਣਾ ਪੈਂਦਾ ਇਕੱਲੇ ਆਪਣੇ ਗੁਰਚਰਨ ਮਾਨ ਦਾ ਹੀ ਜ਼ਿਕਰ ਹੋਈ ਜਾਵੇ, ਉਹਦੇ ਨਾਲ ਆਪਣੇ ਕਮਲੀ ਵਰਗੇ ਜਾਂ ਹੋਰ ਕਈ ਕਈ ਬੰਦੇ ਹਨਾ, ਕਿੰਨੇ ਨਾਂ ਨੇ।
ਜੀ। ਬਲਵਿੰਦਰ ਮਾਨ, ਹਾਂ।
ਸੋ ਆਪਾਂ ਪਿੰਡ ਦੀ ਗੱਲ ਕਰੀਏ ਕਿ ਕਿਹੋ ਜਿਹਾ ਮਕਾਮ Tungwali ਵਾਲਿਆਂ ਨੇ ਸਿਰਜਿਆ।
ਹੂੰ। ਦੇਖੋ ਜੀ, ਇਹ ਨਾ ਇੱਕ ਮੇਰੇ ਨਾਲ ਘਟਨਾ ਜਿਹੜੀ ਵਾਪਰੀ, ਮੈਂ ਤੁਹਾਨੂੰ ਦੱਸਦਾ। ਮੇਰੀ ਐਜੂਕੇਸ਼ਨ 7ਵੀਂ ਤੋਂ ਲੈ ਕੇ BA ਤੱਕ ਮੁਕਤਸਰ ਦੀ ਹੈ ਤੇ ਮੈਂ BA ਕਰਨ ਤੋਂ ਬਾਅਦ ਸੋਚਿਆ MA ਬਠਿੰਡੇ ਕਾਲਜ ਤੋਂ ਕਰੀਏ, ਤੇ ਮੈਂ ਬਠਿੰਡੇ ਕਾਲਜ ਐਡਮਿਸ਼ਨ ਲੈਣ ਚਲਾ ਗਿਆ।
ਹੂੰ ਹੂੰ ਹੂੰ
SK Naval ਹੁੰਦੇ ਸੀ, ਡਾਕਟਰ SK Naval principal ਸੀਗੇ, ਮਤਲਬ 15-20 ਤਾਂ MA ਕੀਤੀਆਂ ਸੀ ਉਸ ਬੰਦੇ ਦੀਆਂ।
ਜੀ। ਅੱਛਾ।
ਮੈਂ ਜਾ ਕੇ ਸਰਟੀਫਿਕੇਟ ਰੱਖੇ, ਸਾਰਾ ਫਾਰਮ ਫੁਰਮ ਭਰ ਕੇ, ਤੇ ਪ੍ਰਿੰਸੀਪਲ ਸਾਹਿਬ ਤੋਂ ਸਾਈਨ ਕਰਾਉਣੀ ਸੀ ਅਖੀਰ ਤੇ ਫਾਰਮ ਤੇ। ਮੈਨੂੰ ਕਹਿੰਦੇ ਵੀ ਅੱਛਾ ਹੋਸਟਲ ਚਾਹੀਦਾ? ਮੈਂ ਕਿਹਾ ਵੀ ਹਾਂ ਹੋਸਟਲ ਚਾਹੀਦਾ। ਅਸੀਂ ਯਾਰ 16 ਕਿਲੋਮੀਟਰ ਤੋਂ ਘੱਟ ਪਿੰਡ ਵਾਲਿਆਂ ਨੂੰ ਹੋਸਟਲ ਦਿੰਦੇ ਨਹੀਂ। ਕਹਿੰਦੇ ਕਿਹੜਾ ਪਿੰਡ ਹੈ ਤੇਰਾ?
ਹੂੰ ਹੂੰ
ਮੈਂ ਕਿਹਾ ਜੀ ਮੇਰਾ ਪਿੰਡ Tungwali ਹੈ। ਐਂ ਦੇਖਿਆ ਮੈਨੂੰ ਇੱਕ ਵਾਰੀ ਤਾਂ ਧਿਆਨ ਨਾਲ, ਅੱਛਾ ਸਰਟੀਫਿਕੇਟ ਪਾਸੇ ਰੱਖ ਦੇ। ਜਿਹਨੂੰ ਕਹਿੰਦੇ ਚਲਾ ਕੇ ਮਾਰਨਾ, ਮੈਂ ਤਾਂ ਉਹੀ ਚਲਾ ਕੇ ਮਾਰਨਾ ਹੀ ਸਮਝੂੰਗਾ, ਪਰ ਉਹਨੇ ਰੱਖੇ ਸੀ।
ਹੂੰ
ਮੈਂ ਕਿਹਾ ਜੀ ਸਾਈਨ ਕਰੋ। ਕਹਿੰਦਾ ਤੈਨੂੰ ਐਡਮਿਸ਼ਨ ਨਹੀਂ ਮਿਲ ਸਕਦੀ।
ਅੱਛਾ।
ਮੈਂ ਕਿਹਾ ਪ੍ਰਿੰਸੀਪਲ ਸਾਹਿਬ ਐਡਮਿਸ਼ਨ ਨਹੀਂ ਮਿਲ ਸਕਦੀ, ਕਾਰਨ ਕੀ ਹੈ? ਕਹਿੰਦਾ Tungwali ਬਦਮਾਸ਼ਾਂ ਦਾ ਪਿੰਡ ਹੈ ਯਾਰ, ਅਸੀਂ ਨਹੀਂ ਐਡਮਿਸ਼ਨ ਦਿੰਦੇ, ਅਸੀਂ ਬਥੇਰੇ ਇੱਥੇ ਤੁਰੇ ਫਿਰਦੇ ਆ ਤੇਰੇ ਪਿੰਡ ਦੇ, ਅਸੀਂ ਇੱਕ ਹੋਰ ਬਦਮਾਸ਼ ਦੀ ਭਰਤੀ ਨਹੀਂ ਕਰਨੀ, ਤੂੰ ਜਾ ਜਿੱਥੋਂ ਆਇਆ ਉੱਥੇ ਵਾਪਸ ਜਾ।
ਹੂੰ ਹੂੰ
ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਤਲਬ ਸੱਟ ਬੜੀ ਲੱਗੀ। ਮੈਂ ਕਿਹਾ ਯਾਰ ਵੀ ਇਹ ਕਰ ਕੀ ਰਿਹਾ, ਪਿੰਡ ਬਾਰੇ ਕੀ ਕਹਿ ਰਿਹਾ ਇਹ, ਤੇ ਨਹੀਂ ਸਮਝੇ ਉਹ।
ਹੂੰ
ਮੈਂ ਬਾਹਰ ਆ ਗਿਆ। ਗੇਟ ਤੇ ਹੀ ਕੁਦਰਤੀ ਪ੍ਰੋਫੈਸਰ ਜਸਵੀਰ ਸਿੰਘ ਸਿੱਧੂ ਪੰਜਾਬੀ ਦੇ ਹੈੱਡ ਆਫ the department ਸੀਗੇ ਉੱਥੇ।
ਹੂੰ ਹੂੰ
ਉਹ ਇੰਟਰ ਕਾਲਜ ਕੰਪੀਟੀਸ਼ਨਾਂ ਦੇ ਉੱਤੇ ਜਦੋਂ ਅਸੀਂ ਜਾਂਦੇ ਸੀ ਤੇ ਉਹ ਰਜਿੰਦਰਾ ਕਾਲਜ ਦੀ ਟੀਮ ਦੇ ਹੈੱਡ ਹੁੰਦੇ ਸੀ, ਤੇ ਮੇਰੇ ਤੋਂ ਹੀ ਉਹ ਟੀਮ ਹਾਰਦੀ ਸੀ, ਕੰਨ ਭੰਨਦੇ ਸੀ ਉਹ।
ਸਹੀ। ਅੱਛਾ।
ਜਿੱਥੇ ਮੈਂ ਚਲਾ ਜਾਂਦਾ ਉਹ ਕਹਿੰਦੇ ਯਾਰ ਵੀ ਸੈਕੰਡ ਥਰਡ ਵਾਸਤੇ ਲੜ ਲਓ, ਫਸਟ ਵਾਲਾ ਤਾਂ ਗਿਆ ਕੰਮ। ਉਹ ਜਾਣਦੇ ਸੀ ਚੰਗੀ ਤਰ੍ਹਾਂ। ਮੈਂ ਉਹਨਾਂ ਦੇ ਪੈਰੀਂ ਹੱਥ ਲਾਏ, ਕਹਿੰਦੇ ਕਿਵੇਂ ਅੱਜ ਸਾਡੇ ਕਾਲਜ 'ਚ? ਮੈਂ ਕਿਹਾ ਜੀ ਐਡਮਿਸ਼ਨ ਲੈਣ ਆਏ ਸੀ ਤੇ ਬੇਇੱਜ਼ਤੀ ਕਰਾ ਕੇ ਆਇਆ।
ਹੂੰ ਜਾਣਿਆ ਰੰਗ ਲਵਾਵੇਂਗਾ।
ਕਹਿੰਦਾ ਕੀ ਗੱਲ ਹੋ ਗਈ? ਆਹੋ, ਮੈਂ ਕਿਹਾ, ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਜੀ ਗੱਲ ਤਾਂ ਆਹ ਹੋ ਗਈ, ਸਰਟੀਫਿਕੇਟ ਚਲਾ ਕੇ ਮਾਰੇ ਬੰਦੇ ਨੇ ਤਾਂ। ਕਹਿੰਦੇ ਆ ਜਾ, ਬਾਂਹ ਫੜੀ ਪ੍ਰਿੰਸੀਪਲ ਸਾਹਿਬ ਕੋਲ। ਕਹਿੰਦੇ ਪ੍ਰਿੰਸੀਪਲ ਸਾਹਿਬ ਤੁਸੀਂ ਆਹ ਕੀ ਕਰੀ ਜਾਂਦੇ ਹੋ, ਬੰਦਾ ਤਾਂ ਅਸੀਂ ਉਡੀਕੀ ਜਾਂਦੇ ਹਾਂ ਵੀ ਇਹੋ ਜਿਹਾ ਬੰਦਾ ਸਾਡੇ ਕੋਲੇ ਹੋਵੇ, ਸਾਡੀ ਤਾਂ ਟੀਮ ਹਾਰਦੀ ਇਹਦੀ ਟੀਮ ਤੋਂ ਹੈ, ਅਸੀਂ ਤਾਂ ਭਾਲਦੇ ਹਾਂ ਕਿੰਨੇ ਸਾਲਾਂ ਦਾ ਵੀ ਇਹ ਸਾਡੇ ਕੋਲੇ ਆਵੇ, ਤੇ ਤੁਸੀਂ ਬੰਦੇ ਨੂੰ ਐਂ ਬੇਇੱਜ਼ਤੀ ਕਰਕੇ ਮੋੜ ਦਿਓ।
ਸਹੀ।
ਤੇ ਉਹਨੇ ਹੋਰ ਚੀਜ਼ਾਂ ਦੱਸੀਆਂ ਸਾਰੀਆਂ, ਜਦੋਂ ਐਕਟੀਵਿਟੀ ਦੱਸੀ, ਕਹਿੰਦਾ ਯਾਰ ਦੇਖ ਲਾ ਜਸਵੀਰ ਸਿਆਂ, ਪਿੰਡ Tungwali ਹੈ।
ਹੂੰ
ਉਹ ਕਹਿੰਦਾ ਜੀ ਮੈਨੂੰ ਪਤਾ ਹੈ ਪਿੰਡ Tungwali ਹੈ, ਪਰ ਇਹ ਬੰਦਾ ਇਸ ਤਰ੍ਹਾਂ ਦਾ ਨਹੀਂ ਹੈਗਾ, ਤੁਸੀਂ ਐਡਮਿਸ਼ਨ ਦਿਓ। ਚਲੋ ਉਹਨੇ ਅਣਮੰਨੇ ਜੇ ਨਾਲ ਸਾਈਨ ਕਰਤੇ ਪ੍ਰਿੰਸੀਪਲ ਨੇ। ਜਦੋਂ ਕਰਤੇ ਨਾ, ਮੈਂ ਕਿਹਾ ਵੀ ਸਾਈਨ ਤਾਂ ਹੋ ਗਏ, ਹੁਣ ਇਹ ਨਾ ਤਾਂ ਕਰ ਨਹੀਂ ਸਕਦਾ।
ਹੂੰ ਭੱਜ। ਹੂੰ
ਮੈਂ ਕਿਹਾ ਪ੍ਰਿੰਸੀਪਲ ਸਾਹਿਬ ਗੱਲ ਇਹ ਹੈ ਵੀ ਤੁਸੀਂ ਕਹਿ ਤਾਂ ਦਿੱਤਾ ਬਦਮਾਸ਼ਾਂ ਦਾ ਪਿੰਡ ਹੈ, ਪਰ ਤੁਸੀਂ ਸਾਲ ਦੇ ਅੰਦਰ ਅੰਦਰ ਇਸ ਗੱਲ ਦੀ ਮੈਥੋਂ ਮਾਫੀ ਮੰਗੋਗੇ ਵੀ ਮੈਂ ਗਲਤ ਗੱਲ ਆਖੀ ਹੈ।
ਹੂੰ
ਕਹਿੰਦਾ ਤੂੰ ਕੀ ਕਰ ਦੇਗਾ, ਜਾਦੂ ਕਰੇਗਾ ਕੋਈ? ਮੈਂ ਕਿਹਾ ਜਾਦੂ ਜੂਦੂ ਨਹੀਂ ਮੈਨੂੰ ਆਉਂਦਾ, ਮੈਨੂੰ ਨਹੀਂ ਪਤਾ ਮੈਂ ਕੀ ਕਰੂੰਗਾ, ਪਰ ਤੁਸੀਂ ਇਸ ਗੱਲ ਦੀ ਮਾਫੀ ਮੰਗੋਗੇ ਵੀ ਮੈਂ ਯਾਰ ਉਸ ਦਿਨ ਗਲਤ ਕੀਤਾ ਸੀ।
ਹੂੰ ਸਹੀ।
ਮੈਨੂੰ ਤਾਂ ਇਹ ਸੀ, ਮੈਂ ਕਿਹਾ ਵੀ ਮੇਰੇ ਇੰਨੇ ਪ੍ਰਾਈਜ਼ ਹੈ ਤੇ ਮੈਂ ਇੰਨੇ ਇੰਟਰ ਕਾਲਜ ਕੰਪੀਟੀਸ਼ਨਾਂ ਦੇ ਵਿੱਚੋਂ ਟਰੋਫੀਆਂ ਦੇ ਜਦੋਂ ਢੇਰ ਲਾਤੇ, ਇਹ ਕਹੂਗਾ ਯਾਰ ਹਾਂ ਮੈਂ ਗਲਤ ਸੀ ਉਸ ਦਿਨ।
ਢੇਰ ਲਾ
ਮੇਰੇ ਤਾਂ ਦਿਮਾਗ 'ਚ ਇੰਨਾ ਕੁ ਸੀ, ਬਾਕੀ ਤਾਂ ਹੋਰ ਚੀਜ਼ ਹੈ ਨਹੀਂ ਸੀ ਦਿਮਾਗ 'ਚ।
ਹੂੰ ਸਹੀ।
ਚਲੋ ਮੈਂ ਬਾਹਰ ਆ ਗਿਆ। ਬਾਹਰ ਆ ਕੇ ਚਲੋ ਚਾਹ ਚੂਹ ਪਿਆਈ ਸਿੱਧੂ ਸਾਹਿਬ ਨੇ ਮੈਨੂੰ, ਕਹਿੰਦੇ ਹੁਣ? ਮੈਂ ਕਿਹਾ ਜੀ ਹੁਣ ਚੱਲਦੇ ਹਾਂ ਪਿੰਡ ਨੂੰ ਦੇਖਦੇ ਹਾਂ। ਮੈਂ ਰਸਤੇ 'ਚ ਬੱਸ 'ਚ ਬੈਠਾ, ਮੈਂ ਸੋਚੀ ਜਾਵਾਂ ਯਾਰ ਚੈਲੰਜ ਤਾਂ ਕਰਿਆ ਹੀ ਪ੍ਰਿੰਸੀਪਲ ਨੇ।
ਤੁਹਾਡੇ ਪਿੰਡ ਬੱਸ ਜਾਂਦੀ ਹੁੰਦੀ ਸੀ ਉਦੋਂ?
ਜਾਂਦੀ ਹੁੰਦੀ ਸੀ।
ਇੱਧਰ ਦੀ ਆਉਂਦੀ ਸੀ, ਹਨਾ?
ਹਾਂ, ਉਹ ਇੱਕ ਲਾਡੀ ਬੱਸ ਸਰਵਿਸ ਸੀ, ਉਹ ਛਾਉਣੀ ਦੇ ਵਿੱਚ ਦੀ ਜਾਂਦੀ ਹੁੰਦੀ ਸੀ। ਮੈਂ ਕਿਹਾ ਚੈਲੰਜ ਕਰ ਲਿਆ ਯਾਰ, ਪੰਗਾ ਤਾਂ ਲੈ ਲਿਆ, ਹੁਣ ਕਰਾਂਗੇ ਕੀ? ਜਾਂਦੇ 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 ਜਦੋਂ ਤੁਸੀਂ ਕੁਦਰਤ ਤੁਹਾਡੇ ਹੱਕ 'ਚ ਹੁੰਦੀ ਹੈ ਨਾ, ਉਹ ਤੁਹਾਨੂੰ ਮੈਸੇਜ ਦਿੰਦੀ ਹੈ ਫਿਰ ਵੀ ਯਾਰ ਐਂ ਕਰ ਲਾ ਤੂੰ, ਫੱਟ ਵੱਜਦਾ ਤੁਹਾਡੇ ਆਈਡੀਆ ਵੀ ਆਹ ਆਈਡੀਆ ਹੋ ਸਕਦਾ।
ਆਹ ਤਾਂ ਗੱਲ ਸਹੀ ਹੈ।
ਮੇਰੇ ਖਿਆਲ 'ਚ ਆਇਆ ਵੀ ਆਪਾਂ ਯਾਰ ਨਹਿਰੂ ਯੁਵਾ ਕੇਂਦਰ 'ਚ ਕੰਮ ਕਰਦੇ ਰਹੇ ਹਾਂ, ਕੰਮ ਕਰਦੇ ਰਹੇ ਮਤਲਬ ਕੈਂਪ ਲਾਉਂਦਾ ਹੁੰਦਾ ਸੀ ਮੈਂ। 79 'ਚ ਪਹਿਲਾ ਕੈਂਪ ਹੈ ਜਿਹੜਾ, ਉਹ ਕੈਪਟਨ NS Bhattal ਦੀ ਅਗਵਾਈ ਹੇਠਾਂ ਮੈਂ ਤਾਰਾ ਦੇਵੀ ਲਾਇਆ ਸੀ।
ਹੂੰ
ਉਸ ਕੈਂਪ ਤੋਂ ਹੀ ਮੈਨੂੰ ਮਤਲਬ ਲੱਗਿਆ ਸੀ ਵੀ ਯਾਰ ਕੁਛ ਨਾ ਕੁਛ ਕਰਨਾ ਚਾਹੀਦਾ, ਇਸ ਮਹਿਕਮੇ 'ਚ ਹੀ ਸਰਵਿਸ ਕਰਨੀ ਹੈ ਜੇ ਕਰਨੀ ਹੈ ਤਾਂ, ਨਹੀਂ ਤਾਂ ਨਹੀਂ ਕਰਨੀ।
ਹੂੰ
ਤੇ ਮੈਂ ਕਿਹਾ ਵੀ ਆਪਾਂ ਕਲੱਬ ਬਣਾਉਂਦੇ ਹਾਂ ਪਿੰਡ ਜਾ ਕੇ, ਕਲੱਬ ਬਣਾ ਕੇ ਐਕਟੀਵਿਟੀ ਸ਼ੁਰੂ ਕਰਾਂਗੇ, ਥੋੜ੍ਹਾ ਜਿਹਾ ਨਾਂ ਨੂੰ ਬਦਲੂਗਾ ਪਿੰਡ ਦਾ ਯਾਰ, ਕੋਈ ਸਮਾਜ ਸੇਵਾ ਦੇ ਕੰਮ ਹੋਣਗੇ।
ਹੂੰ
ਮੈਂ ਗਿਆ ਦੂਜੇ ਦਿਨ, ਮੈਂ ਜਾ ਕੇ ਅਨਾਉਂਸਮੈਂਟ ਕੀਤੀ ਗੁਰਦੁਆਰੇ 'ਚ, ਮੈਂ ਕਿਹਾ ਵੀ ਆਪਾਂ ਯੂਥ ਕਲੱਬ ਬਣਾਉਣਾ ਹੈ ਤੇ ਸਾਰੇ ਜਿਹੜੇ ਨੌਜਵਾਨ ਮੁੰਡੇ ਆ 15 ਤੋਂ 35 ਸਾਲ ਦੇ, ਉਹ ਸਾਰੇ ਵਾਟਰ ਵਰਕਸ 'ਚ ਇਕੱਠੇ ਹੋ ਜਾਓ ਸ਼ਾਮ ਨੂੰ 6 ਵਜੇ। ਪਹਿਲੇ ਦਿਨ ਗਿਆ ਮੈਂ, ਕੋਈ ਨਾ ਆਇਆ, ਦੋ ਬੰਦੇ ਆ ਗਏ ਮੇਰੇ ਕੋਲੇ, ਇੱਕ ਰਘਵੀਰ ਮਾਨ ਸੀ ਤੇ ਇੱਕ ਦਿਆਲ ਸੋਢੀ ਸੀ, ਤੀਜਾ ਸੀਗਾ ਇੱਕ ਹੋਰ ਮੁੰਡਾ ਸੀਗਾ ਮੱਖਣ ਮਾਨ, ਤਿੰਨ, ਚੌਥਾ ਮੈਂ ਸੀਗਾ।
ਹੂੰ
ਚਲੋ ਮੈਂ ਕਿਹਾ ਯਾਰ ਵੀ ਮੁਸ਼ਕਲ ਹੈ ਕੰਮ, ਬਾਕੀ ਕਿਹਨਾਂ ਨੇ ਆਉਣਾ, ਲੋਕਾਂ ਨੂੰ ਸਮਝ ਹੈ ਨਹੀਂ ਸੀ ਕਲੱਬ ਦੀ।
ਸਹੀ।
ਮੈਂ ਪ੍ਰਧਾਨ ਬਣ ਗਿਆ, ਇੱਕ ਨੂੰ ਸੈਕਟਰੀ ਬਣਾ ਲਿਆ, ਇੱਕ ਨੂੰ ਜਨਰਲ ਸਕੱਤਰ ਬਣਾ ਲਿਆ, ਇੱਕ ਨੂੰ ਖਜ਼ਾਨਚੀ, ਚਾਰਾਂ ਬੰਦਿਆਂ ਦਾ ਕਲੱਬ ਸਾਡਾ ਬਣ ਗਿਆ।
ਕੋਰਮ ਹੋ ਗਿਆ।
ਪਰ ਮੈਂ ਸੋਚਿਆ, ਮੈਂ ਕਿਹਾ ਯਾਰ ਹੁਣ ਕਰੀਏ ਕੀ, ਚਾਰ ਹੀ ਬੰਦੇ ਹੈਗੇ ਆ, ਜਿਹਦੇ ਨਾਲ ਗੱਲ ਕਰਿਆ ਕਰੀਏ ਉਹ ਕਹਿੰਦੇ ਹੈ ਕਲੱਬ ਕੀ ਚੀਜ਼ ਹੁੰਦਾ ਹੈ। ਦੁਸ਼ਮਣੀ ਸੀ ਪਿੰਡ ਦੇ ਵਿੱਚ, ਪਾਰਟੀ ਬਾਜੀ, ਇੱਕ ਸਾਡੀ ਪਾਰਟੀ ਸੀ, ਇੱਕ ਦੂਜੀ ਪਾਰਟੀ ਸੀ।
ਹੂੰ
ਉਹਨਾਂ ਨੇ ਵੇਖਿਆ ਵੀ ਯਾਰ ਇੱਕ ਤਾਂ ਮੈਨੂੰ ਇਹ ਕਹਿੰਦਾ ਯਾਰ ਮੈਂ ਤਾਂ ਇਹ ਸੁਣਿਆ ਸੀਗਾ ਵੀ ਤੂੰ ਬਾਹਰ ਕੈਂਪ ਕੁੰਪ ਲਾਉਂਦਾ ਰਿਹਾ, ਰਾਜਸਥਾਨ ਜਾਂਦਾ ਹੋਏਗਾ, ਸਾਨੂੰ ਕੋਈ ਪਿਸਤੌਲ ਪਸਤੂਲ ਲਿਆ ਕੇ ਦੇਂਗਾ,
ਮੈਂ ਵੀ ਉਹੀ ਸੋਚਦਾ ਸੀ, ਮਾਲਕ ਕਹਿੰਦੇ ਲਾਇਸੈਂਸ ਲੂਸੈਂਸ ਬਣਾਉਣਾ ਹੋਊਗਾ, ਹੋਰ ਕਲੱਬ ਬਣਾਉਣ ਵਾਲੇ ਪਾਸੇ ਕਿੱਧਰ ਤੁਰ ਗਏ।
ਪਿਸਤੌਲ ਲਿਆ ਕੇ ਦੇਂਗਾ, ਤੂੰ ਆ ਹੋਰ ਹੀ ਕਲੱਬਾਂ ਕਲੂਬਾਂ ਵਾਲੇ ਚੱਕਰ 'ਚ ਯਾਰ, ਸਾਡੇ ਨਹੀਂ ਹਿਸਾਬ 'ਚ ਆਉਂਦੀ ਗੱਲ ਇਹ, ਤੂੰ ਆਪਦਾ ਖੇਡ।
ਮੈਂ ਕਿਹਾ ਵੀ ਕਰੀਏ ਕੀ ਹੁਣ, ਚਾਰ ਹੀ ਰਹਿ ਗਏ ਬੰਦੇ ਇਹ। ਉਹਨਾਂ ਨੂੰ ਮੈਂ ਚਲੋ ਉਹਨਾਂ ਦੇ ਡੇਲੀ ਮੈਂ ਕੀ ਕਰਦਾ ਘਰੇ, ਮੈਂ ਰਹਿੰਦਾ ਹੋਸਟਲ ਸੀਗਾ ਪਰ ਮੈਂ ਡੇਲੀ ਪਿੰਡ ਆਉਣਾ ਸ਼ੁਰੂ ਕਰਤਾ।
ਹੂੰ
ਜਿਹੜੇ ਜਿਹੜੇ ਮੁੰਡੇ ਹੁੰਦੇ ਸੀ, ਲੋਕਾਂ ਨੂੰ ਇਹ ਲੱਗਿਆ ਵੀ ਯਾਰ ਇਹਦਾ ਸਰਪੰਚ ਬਣਨ ਦਾ ਚੱਕਰ ਹੈ।
ਹੂੰ ਹੂੰ
ਸ਼ੁਰੂ ਸ਼ੁਰੂ ਚ ਲੋਕ ਕਹਿੰਦੇ ਸਰਪੰਚ ਬਣਨਾ ਹੋਣਾ ਇਹਨੇ, ਕਿਹੜੇ ਕਲੱਬ ਹੁੰਦੇ ਆ, ਕਿਹੜੀ ਸਮਾਜ ਸੇਵਾ ਲੋਕ ਕਰਦੇ ਆ, ਵੀ ਪਿੰਡ Tungwali ਆ ਤੇ ਸਮਾਜ ਸੇਵਾ ਗੱਲ ਯਾਰ ਹਿਸਾਬ 'ਚ ਨਹੀਂ ਆਉਂਦੀ।
ਹੂੰ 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 ਸਹੀ ਗੱਲ।
ਚਲੋ ਅਸੀਂ ਕੀ ਕੀਤਾ, ਮੈਂ ਕਿਹਾ ਯਾਰ ਐ ਨਹੀਂ ਆਪਾਂ ਬਾਕੀ ਚੀਜ਼ਾਂ ਰਹਿਣ ਦਈਏ, ਆਪਾਂ ਨਾ ਇੱਕ ਡਰਾਮਾ ਕਰਦੇ ਹਾਂ। ਮੈਂ ਨਾਟਕਾਂ ਦੇ ਵਿੱਚ ਸੀਗਾ ਹੀ ਪਹਿਲਾਂ, ਪ੍ਰੋਫੈਸਰ ਅਜਮੇਰ ਸਿੰਘ ਔਲਖ ਹੋਰਾਂ ਨਾਲ ਮੈਂ ਬਾਅਦ 'ਚ ਜਾ ਕੇ ਕੰਮ ਕੀਤਾ, ਪਰ ਡਰਾਮਿਆਂ ਦੇ ਵਿੱਚ ਮੈਂ ਪਹਿਲਾਂ ਹੀ ਸੀਗਾ।
ਹੂੰ ਹੂੰ
ਮੈਂ ਕਿਹਾ ਯਾਰ ਚਲੋ ਕਲੱਬ ਕਲੁੱਬ ਨੂੰ ਛੱਡੋ, ਆਪਾਂ ਡਰਾਮੇ ਕਰਦੇ ਹਾਂ।
ਹੂੰ
ਇੱਕ ਡਰਾਮਾ ਵਿੱਢ ਲਿਆ ਸੀ, ਉਹਦੇ ਨਾਲ 10-15 ਮੁੰਡੇ ਹੋਰ ਆਉਣ ਲੱਗ ਗਏ।
ਇਹ ਵੀਰੇ ਵਰਗੇ ਨਾਲ ਹੀ ਹੁੰਦੇ ਸੀ?
ਹਾਂ, ਇਹ ਨਾਲ ਸੀ, ਇਹ ਰਲਿਆ ਬਾਅਦ ਚ ਪਰ ਆ ਗਿਆ ਸੀ, ਇੱਕ ਵਾਰੀ ਪਿੱਛੇ ਹਟ ਗਿਆ ਸੀ ਇਹ, ਫਿਰ ਬਾਅਦ ਚ ਆ ਗਿਆ ਸੀ।
ਹੂੰ ਹੂੰ
ਤੇ ਡਰਾਮੇ ਕਰਨ ਲੱਗ ਪਏ, 10-15 ਮੁੰਡੇ ਜੁੜ ਗਏ। ਉਹਨਾਂ ਨੇ ਆਖਿਆ ਵੀ ਆਹ ਠੀਕ ਹੈ ਯਾਰ, ਵੀ ਚਲੋ ਕੀ ਆ, ਅੱਗੇ ਜਾ ਕੇ ਫਿਲਮਾਂ ਫਿਲਮਾਂ 'ਚ ਹੀ ਕੰਮ ਕਰਨ ਦਾ ਮੌਕਾ ਮਿਲ ਜੇ।
ਹੂੰ ਹੂੰ
ਸਕਿੱਟਾਂ ਕਰਨ ਲੱਗ ਗਏ, ਡਰਾਮੇ ਕਰਨ ਲੱਗ ਗਏ। ਜਦੋਂ ਡਰਾਮਾ ਕੀਤਾ ਰਾਤ ਨੂੰ ਤੇ ਲੋਕਾਂ ਨੇ ਉਹਦੇ 'ਚ ਵੀ ਗੜਬੜ ਕਰਤੀ।
ਹੂੰ
ਉਹਨਾਂ ਨੇ ਆਖਿਆ ਵੀ ਇਹ ਤਾਂ ਮਸਲਾ ਕੁਛ ਹੋਰ ਹੈ ਯਾਰ, ਸਰਪੰਚ ਸਰਪੰਚ ਬਣੂਗਾ ਕੱਲ੍ਹ ਨੂੰ, ਸਾਡੇ ਖਿਲਾਫ ਖੜ੍ਹਾ ਹੋਊਗਾ, ਰਹਿਣ ਦਿਓ। ਰੌਲਾ ਰੂਲਾ ਪਾਇਆ, ਖੈਰ ਅਸੀਂ ਸਮੇਟ ਲਿਆ। ਫਿਰ ਜਦੋਂ 10-15 ਮੁੰਡੇ ਰਲ ਗਏ, ਫਿਰ ਅਸੀਂ ਨਾ ਸ਼ੁਰੂ ਕੀਤਾ ਸੋਸ਼ਲ ਸਰਵਿਸ। ਪਹਿਲਾਂ ਸਕੂਲ ਦੇ ਵਿੱਚ ਪੌਦੇ ਪੂਦੇ ਲਾਉਣੇ ਸ਼ੁਰੂ ਕਰਤੇ, ਗਰਾਊਂਡ ਦੇ ਵਿੱਚ ਜਿਹੜਾ ਹੈਗਾ ਸਫਾਈ ਸ਼ੁਰੂ ਕਰਤੀ, ਨਹਿਰੂ ਯੁਵਾ ਕੇਂਦਰ ਨਾਲ ਸੰਪਰਕ ਕਰ ਲਿਆ, ਕਲੱਬ ਉਹਨਾਂ ਨਾਲ ਅਫੀਲੀਏਟਡ ਕਰਤਾ, ਨਹਿਰੂ ਯੁਵਾ ਕੇਂਦਰ ਦੇ ਅਫਸਰ ਆਉਣ ਲੱਗ ਗਏ ਉੱਥੇ।
ਹੂੰ
ਫਿਰ ਉਹ ਕੰਮ ਚੱਲ ਨਿਕਲਿਆ। ਮਤਲਬ ਉਹ ਸਾਲ ਪੂਰਾ ਸਾਨੂੰ ਪੂਰੀ ਮਿਹਨਤ ਕਰਨੀ ਪਈ, ਮੈਨੂੰ ਖਾਸ ਤੌਰ ਤੇ ਦਿਨ ਰਾਤ ਇੱਕ ਕਰਨਾ ਪਿਆ, ਘਰੋਂ ਪੈਸੇ ਵੀ ਲਾਉਣੇ ਪਏ, ਸਭ ਕੁਝ ਕੀਤਾ। ਸਾਲ ਬਾਅਦ ਕੀ ਹੋਇਆ, NSS ਦਾ ਕੈਂਪ ਅਸੀਂ ਲਾ ਲਿਆ ਪਿੰਡ
ਪਿੰਡ। ਹੂੰ
ਰਜਿੰਦਰਾ ਕਾਲਜ ਦਾ। ਉਦੋਂ ਮੈਂ ਮਾਨਸਾ ਚਲਾ ਗਿਆ ਸੀ ਇੱਕ ਸਾਲ। ਮੈਂ ਕਿਹਾ ਵੀ ਪ੍ਰੋਫੈਸਰ ਅਜਮੇਰ ਸਿੰਘ ਔਲਖ ਨਾਲ ਕੰਮ ਕਰਾਂਗੇ, ਚਲੋ ਬੰਦੇ ਦਾ IQ ਵੱਧਦਾ।
ਹੂੰ ਸਹੀ।
ਤੇ ਬਾਕੀ ਦੇ ਲੋਕ ਹੈ ਜਿਹੜੇ ਸਾਡੇ ਮੇਰੇ ਨਾਲ ਦੇ ਸੀ, ਰਜਿੰਦਰਾ ਕਾਲਜ ਸੀ, ਇਹ ਵੀਰੇ ਹੋਣੀ ਕਹਿੰਦੇ ਕੈਂਪ ਲਾਉਣਾ। ਮੈਂ ਕਿਹਾ ਲਾਓ ਚਲੋ। ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਕੈਂਪ ਪਿੰਡ Tungwali 'ਚ ਤਾਂ ਨਹੀਂ ਦੇਣਾ।
ਹੂੰ
ਉਦੋਂ ਤੱਕ ਮਤਲਬ ਸਾਡੀ ਵਾਹਵਾ ਨਾਂ ਜਿਹਾ ਹੋ ਗਿਆ ਸੀਗਾ। ਕਹਿੰਦੇ ਵੀ ਅਸੀਂ ਕੁੜੀਆਂ ਨੂੰ ਅਲਾਓ ਨਹੀਂ ਕਰਦੇ। ਤੇ ਮੈਨੂੰ ਕਹਿੰਦੇ ਐਂ ਕਰ ਤੂੰ ਚੱਲ ਯਾਰ। ਮੈਂ ਕਿਹਾ ਮੈਂ ਤਾਂ ਕਾਲਜ ਦਾ ਪ੍ਰਿੰਸ ਉਹੀ ਨਹੀਂ ਹੈਗਾ, ਸਟੂਡੈਂਟ ਹੀ ਹੈ ਨਹੀਂਗਾ।
ਸਟੂਡੈਂਟ ਨਹੀਂ
ਉਦੋਂ ਉਹ ਪੁਰਾਣੇ ਪ੍ਰਿੰਸੀਪਲ ਬਦਲ ਗਏ ਸੀਗੇ ਤੇ ਨਵੇਂ ਪ੍ਰਿੰਸੀਪਲ ਸਰਦਾਰ ਗੁਲਜ਼ਾਰ ਸਿੰਘ ਆ ਗਏ ਸੀ, ਜਿਹੜੇ ਬਾਅਦ ਚ DPI ਬਣ ਕੇ ਰਿਟਾਇਰ ਹੋਏ।
ਜੀ।
ਮੈਂ ਪਿੱਛੇ ਖੜ੍ਹ ਗਿਆ, ਉਹ ਦੂਜੇ ਅੱਗੇ ਖੜ੍ਹ ਗਏ। ਉਹ ਜਦੋਂ ਪ੍ਰਿੰਸੀਪਲ ਸਾਹਿਬ ਕੋਈ ਸਵਾਲ ਕਰਿਆ ਕਰਨ, ਮੈਂ ਪਿੱਛੋਂ ਉਹਨਾਂ ਨੂੰ ਦੱਸ ਦਿਆ ਕਰਾਂ, ਜਿਵੇਂ ਸਰਕਸ ਉਹਦੇ 'ਚ ਦੱਸਦੇ ਆ ਨਾ ਰਾਮਲੀਲਾ ਵਾਲੇ ਪਿੱਛੋਂ ਡਾਇਲਾਗ ਦੱਸਦੇ ਆ, ਮੈਂ ਪਿੱਛੋਂ ਡਾਇਲਾਗ ਦੱਸ ਦਿਆ ਕਰਾਂ, ਬੋਲੀ ਜਾਣ ਬੋਲੀ ਜਾਣ।
ਕੁਛ ਪਿੱਛੋਂ ਡਾਇਲਾਗ।
ਪ੍ਰਿੰਸੀਪਲ ਸਾਹਿਬ ਕਹਿੰਦੇ ਯਾਰ ਮੁੰਡਿਓ ਗੱਲਾਂ ਬੜੀਆਂ ਸਿਆਣੀਆਂ ਕਰਦੇ ਹੋ, ਚਲੋ ਲਓ ਕੈਂਪ ਦਿੰਦੇ ਆ ਤੁਹਾਨੂੰ ਅਸੀਂ, ਤੁਹਾਡੇ ਪਿੰਡ ਦਾ ਨਾਂ ਵੀ ਚੰਗਾ, ਚਲੋ ਮੈਂ ਵੀ ਆਊਂਗਾ। ਤੇ ਮੈਂ ਕਿਹਾ ਵੀ ਇਹਨਾਂ ਨੂੰ ਕਹੋ ਵੀ ਤੁਸੀਂ ਆ ਕੇ ਨਾ ਲਾਸਟ ਵਾਲੇ ਦਿਨ ਪ੍ਰਾਈਜ਼ ਡਿਸਟ੍ਰੀਬਿਊਸ਼ਨ 'ਤੇ ਆਉਣਾ। ਉਹਨਾਂ ਨੇ ਕਹਿ ਤਾ ਉਵੇਂ ਵੀਰੇ ਨੇ, ਕਹਿੰਦਾ ਜੀ ਲਾਸਟ ਵਾਲੇ ਦਿਨ ਪ੍ਰਾਈਜ਼ ਡਿਸਟ੍ਰੀਬਿਊਸ਼ਨ 'ਤੇ ਆਉਣਾ ਤੁਸੀਂ। ਕਹਿੰਦਾ ਹਾਂ ਮੈਂ ਜ਼ਰੂਰ ਆਊਂਗਾ ਯਾਰ, ਚੰਗਾ ਹੈ ਪਿੰਡ ਤੁਹਾਡਾ, ਵਧੀਆ ਹੈਗਾ, ਚਲੋ ਮੈਂ ਆਊਂਗਾ। ਮੈਂ ਕਿਹਾ ਵੀ 50% ਕੰਮ ਤਾਂ ਆਪਣਾ ਹੋ ਗਿਆ।
ਮਾਫੀ ਤੇ ਉਹ ਤਾਂ ਗਿਆ, ਇਹ ਜਦੋਂ ਚੰਗਾ ਕਹਿਣ ਲੱਗ ਗਿਆ, ਇਹਦਾ ਮਤਲਬ ਹੋ ਗਿਆ ਕੰਮ ਕੁਛ ਤਾਂ। ਤੇ ਅਸੀਂ ਆਖਿਆ ਜੀ ਗੱਲ ਇਹ ਹੈ ਪ੍ਰਿੰਸੀਪਲ ਸਾਹਿਬ, ਮੁੰਡਿਆਂ ਨੂੰ ਉਹਨਾਂ ਰਾਹੀਂ ਆਖਿਆ ਵੀ ਤੁਸੀਂ ਕੁੜੀਆਂ ਨੂੰ ਅਲਾਓ ਨਹੀਂ ਕਰਦੇ ਪਿੰਡਾਂ 'ਚ, ਅਸੀਂ ਚਾਹੁੰਦੇ ਹਾਂ ਵੀ ਕੁੜੀਆਂ ਵੀ ਸਾਡੇ ਕੈਂਪ ਲਾਉਣ। ਉਹ ਕਹਿੰਦੇ ਹਾਂ ਯਾਰ ਲਾਓ, ਤੁਹਾਡਾ ਪਿੰਡ ਵਧੀਆ, ਮੈਂ ਤੁਹਾਡੇ ਕਲੱਬ ਦੀ ਐਕਟੀਵਿਟੀ ਪੜ੍ਹਦਾ ਰਹਿੰਦਾ ਅਖਬਾਰਾਂ 'ਚ, ਤੁਹਾਡੇ ਮੁੰਡੇ ਬਹੁਤ ਵਧੀਆ, ਕੁੜੀਆਂ ਨੂੰ ਵੀ ਲੈ ਜਾਓ, ਕੋਈ ਨਹੀਂ। ਮੈਂ ਕਿਹਾ ਵੀ ਆਪਣਾ 100% ਕੰਮ ਹੋ ਗਿਆ। ਕੈਂਪ ਲੱਗਿਆ 10 ਦਿਨ ਦਾ, ਪ੍ਰੋਫੈਸਰ ਪਿਆਰਾ ਸਿੰਘ ਉਹਦੇ ਇੰਚਾਰਜ ਸੀਗੇ, ਵਧੀਆ ਕੈਂਪ ਲੱਗਿਆ, ਬੜਾ ਕੰਮ ਹੋਇਆ, ਪਿੰਡ ਦੇ ਲੋਕਾਂ ਨੇ ਬੜਾ ਉਹਦੇ 'ਚ ਸਹਿਯੋਗ ਦਿੱਤਾ। ਲਾਸਟ ਵਾਲੇ ਦਿਨ ਫਿਰ ਉਹ ਪ੍ਰਿੰਸੀਪਲ ਸਾਹਿਬ ਆ ਗਏ, ਸਰਦਾਰ ਗੁਲਜ਼ਾਰ ਸਿੰਘ ਹੋਰੀ, ਤੇ ਉਦੋਂ ਪਹਿਲਾਂ ਸਾਰੀ ਐਕਟੀਵਿਟੀ ਮੈਂ ਦੱਸੀ ਵੀ ਆਹ ਕੀਤਾ, ਆਹ ਕੀਤਾ, ਆਹ ਕੀਤਾ, ਸਾਰਾ ਕੁਝ ਜੋ ਵੀ ਕੀਤੇ ਸੀਗੇ ਅਸੀਂ। ਮੈਨੂੰ ਕਹਿੰਦੇ ਯਾਰ ਇਹ ਸਾਡੇ ਕੋਲ NSS ਦੇ ਵਿੱਚ ਇੱਕ ਪੋਸਟ ਹੈਗੀ ਹੈ NSV ਦੀ, ਤੈਨੂੰ ਰੱਖ ਨਾ ਲਈਏ? ਮੈਂ ਕਿਹਾ ਜੀ ਮੈਂ ਪਹਿਲਾਂ ਦੇਖੀ ਬੈਠਾ, ਉਹਦੇ 'ਚ ਮੇਰੀ ਉਮਰ ਵੱਧਦੀ ਹੈ।
ਨੈਸ਼ਨਲ ਸਰਵਿਸ ਵਲੰਟੀਅਰ। ਹੂੰ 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 ਹੂੰ
ਮੈਂ ਕਿਹਾ ਉਹਦੇ 'ਚ ਤਾਂ ਆ ਨਹੀਂ ਸਕਦੇ। ਕਹਿੰਦੇ ਯਾਰ ਮੈਂ ਤਾਂ ਸੋਚੀ ਬੈਠਾ ਸੀ ਵੀ ਸਾਡੀ NSS ਚੱਲ ਪਊਗੀ। ਤੇ ਮੈਂ ਆਹ ਗੱਲ ਵੀ ਦੱਸੀ ਵੀ ਮੈਨੂੰ ਐਂ ਕਿਹਾ ਸੀ ਉਹਨੇ ਬੰਦੇ ਨੇ, ਤੁਹਾਡੇ ਤੋਂ ਪਹਿਲਾਂ ਵਾਲੇ ਨੇ, ਵੀ ਇਹ ਤਾਂ ਬਦਮਾਸ਼ਾਂ ਦਾ ਪਿੰਡ ਹੈ। ਹੁਣ ਤੁਸੀਂ, ਮੈਂ ਕਿਹਾ, ਸਟੇਜ ਤੇ ਦੱਸਣਾ ਵੀ ਇਹ ਪਿੰਡ ਬਦਮਾਸ਼ਾਂ ਦਾ ਹੈ ਕਿ ਸਮਾਜ ਸੇਵੀਆਂ ਦਾ ਹੈ।
ਸਹੀ।
ਚਲੋ ਉਹ ਗਏ, ਪ੍ਰਿੰਸੀਪਲ ਸਾਹਿਬ ਬੋਲੇ ਸਟੇਜ ਤੇ, ਕਹਿੰਦੇ ਵੀ ਮੈਨੂੰ ਆਹ ਗੱਲ ਪਤਾ ਲੱਗਿਆ ਤੇ ਮੈਂ ਪਹਿਲੀ ਗੱਲ ਤਾਂ ਮਾਫੀ ਚਾਹੁੰਦਾ ਇਸ ਗੱਲ ਦੀ, ਮੇਰੇ ਤੋਂ ਪਹਿਲੇ ਬੰਦੇ ਨੇ ਕਿਹਾ, ਬੇਸ਼ੱਕ ਮੈਂ ਨਹੀਂ ਕਿਹਾ ਵੀ ਪਿੰਡ ਬਹੁਤ ਵਧੀਆ ਸੀ ਤੇ ਇਹ ਨਹੀਂ ਕਹਿਣਾ ਚਾਹੀਦਾ ਸੀ ਉਹਨਾਂ ਨੂੰ, ਮੈਨੂੰ ਤੁਸੀਂ ਮਾਫ ਕਰ ਦਿਓ। ਪਰ ਨਾਲ ਦੀ ਨਾਲ ਗੱਲ ਇਹ ਵੀ ਜੇ ਨਾ ਕਹੀ ਹੁੰਦੀ, ਕਹਿੰਦਾ, ਫਿਰ ਮੈਂ ਵੀ ਸਟੇਜ ਤੇ ਨਹੀਂ ਸੀ ਖੜਾ ਹੁੰਦਾ, ਤੁਸੀਂ ਵੀ ਨਹੀਂ ਸੀ ਹੋਣਾ ਇੱਥੇ।
ਹੂੰ ਸਹੀ ਗੱਲ ਹੈ।
ਕਹਿੰਦਾ ਫਿਰ ਇਹ ਸਾਰੀ ਐਕਟੀਵਿਟੀ ਕਿੱਥੇ ਹੋਣੀ ਸੀਗੀ?
ਬਿਲਕੁਲ।
ਤੇ ਕਹਿੰਦਾ ਉਹਨੇ ਕਿਹਾ ਇਹ ਚੰਗੀ ਗੱਲ ਵੀ ਕੀਤੀ, ਨਾਲੇ ਵੀ ਕਹਿਤਾ।
ਹੂੰ ਹੂੰ ਠੋਕਰ ਤਾਂ ਸਹੀ ਵੱਜਦੀ ਹੈ।
ਹਾਂ, ਕਹਿੰਦੇ ਵੀ ਚੰਗੀ ਗੱਲ ਵੀ ਕੀਤੀ, ਚਲੋ ਰਲ ਕੇ ਕੰਮ ਕਰੋ, ਕਹਿੰਦਾ ਵੀ ਸਾਡਾ ਸਹਿਯੋਗ ਹੈ ਜੋ ਦਿਓ। ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਲੋਕ ਹੋਰ ਜੁੜਨੇ ਸ਼ੁਰੂ ਹੋ ਗਏ ਹੋਰ, ਮਤਲਬ ਇੱਕ ਟਾਈਮ ਤਾਂ ਐਸਾ ਆ ਗਿਆ ਵੀ ਅਸੀਂ ਨਾ ਕਹਿੰਦੇ ਸੀ ਵੀ ਯਾਰ ਬੱਸ ਕਰੋ, ਹੋਰ ਮੁੰਡੇ ਨਾ ਆਉਣ ਸਾਡੇ ਕੋਲੇ।
ਹੂੰ ਹੂੰ
100 ਮੁੰਡਾ ਤਾਂ ਸਾਡੇ ਕੋਲੇ ਕੈਂਪਾਂ ਦੇ ਵਿੱਚ ਹੀ ਹੁੰਦਾ ਸੀ।
ਹੂੰ
ਇੱਕ ਵਾਰੀ ਨਹਿਰੂ ਯੁਵਾ ਕੇਂਦਰ ਨੇ ਇੱਕ ਰੈਲੀ ਰੱਖ ਲਈ ਬਠਿੰਡੇ, ਸਾਡਾ ਉਧਰ ਕੈਂਪ ਚੱਲ ਰਿਹਾ ਸੀਗਾ, 100 ਬੰਦਾ ਉੱਥੇ ਸੀਗਾ। ਤੇ ਉਦੋਂ ਉੱਥੇ ਜਿਹੜੇ ਅਸਿਸਟੈਂਟ ਡਾਇਰੈਕਟਰ ਸੀਗੇ ਉਹ ਕਹਿੰਦੇ ਯਾਰ ਬੰਦੇ ਭੇਜਣੇ ਆ। 100 ਬੰਦਾ ਸਾਡਾ ਬਠਿੰਡੇ ਰੈਲੀ 'ਚ, ਫਿਰ ਇਹ 100 ਬੰਦਾ ਉੱਥੇ ਕੈਂਪ 'ਚ। ਉਹ ਕਹਿੰਦਾ ਯਾਰ ਸਾਰੇ ਪਿੰਡ ਨੂੰ ਹੀ ਤੁਸੀਂ ਕਲੱਬ 'ਚ ਸ਼ਾਮਲ ਕਰ ਲਿਆ। ਸੋ ਬਹੁਤ ਸਾਰੀ ਐਕਟੀਵਿਟੀ ਹੋਈ, ਬਹੁਤ ਸਾਰੀ ਐਕਟੀਵਿਟੀ ਹੋਈ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਸੇ ਐਕਟੀਵਿਟੀ ਦੇ ਬੇਸ ਦੇ ਉੱਤੇ ਮੈਨੂੰ ਸਟੇਟ ਅਵਾਰਡ ਮਿਲਿਆ, ਮੇਰੀਆਂ ਦੋਨੋਂ ਬੇਟੀਆਂ ਨੂੰ ਸਟੇਟ ਅਵਾਰਡ ਮਿਲਿਆ।
ਹੂੰ
ਇੰਡੀਆ ਦੇ ਵਿੱਚ ਤਾਂ ਮੈਂ ਨਹੀਂ ਕਹੂੰਗਾ, ਮੈਨੂੰ ਪਤਾ ਨਹੀਂ ਇੰਡੀਆ ਦੇ ਬਾਰੇ, ਪੰਜਾਬ 'ਚ ਪਹਿਲਾ ਪਰਿਵਾਰ ਆ ਜਿੱਥੇ 3 ਸਟੇਟ ਅਵਾਰਡ ਹੈ।
ਹੂੰ ਇੱਕੋ ਘਰੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਟੇਟ ਅਵਾਰਡ ਤਿੰਨਾਂ ਕੋਲੇ ਆ, ਸਾਡੇ ਕੋਲੇ, ਬੇਟੀਆਂ ਕੋਲੇ ਵੀ ਹੈ ਤੇ ਮੇਰੇ ਕੋਲੇ ਵੀ ਹੈ। ਫਿਰ ਰਘਵੀਰ ਮਾਨ ਨੂੰ ਸਟੇਟ ਅਵਾਰਡ ਮਿਲਿਆ, ਦਿਆਲ ਸੋਢੀ ਨੂੰ ਸਟੇਟ ਅਵਾਰਡ ਮਿਲਿਆ, ਜੋਗਿੰਦਰ ਸਿੰਘ ਨੂੰ ਸਟੇਟ ਅਵਾਰਡ ਮਿਲਿਆ, ਗੁਰਚਰਨ ਮਾਨ ਨੂੰ ਸਟੇਟ ਅਵਾਰਡ ਮਿਲਿਆ।
ਹੂੰ
ਸੋ 7 ਸਟੇਟ ਅਵਾਰਡ ਹੈ ਜਿਹੜੇ ਕੁਝ ਹੀ ਸਾਲਾਂ ਦੇ ਵਿੱਚ ਮਿਲੇ, ਔਰ 3 ਨੈਸ਼ਨਲ ਅਵਾਰਡ ਵੀ ਮਿਲੇ, ਔਰ 14 ਜਿਹੜੇ ਆ ਉਹ ਡਿਸਟ੍ਰਿਕਟ ਅਵਾਰਡ ਉਸੇ ਐਕਟੀਵਿਟੀ ਦੇ ਆਸਰੇ ਮਿਲੇ।
ਹੂੰ
ਉਹ ਪਿੰਡ ਜਿਹਨੂੰ ਕਹਿੰਦੇ ਸੀ ਇਹ ਤਾਂ ਵੈਲੀਆਂ ਦਾ ਪਿੰਡ ਆ ਯਾਰ, ਇੱਥੇ ਕੀ ਹੈ, ਉਹ ਪਿੰਡ ਸਮਾਜ ਸੇਵੀਆਂ ਦੇ ਪਿੰਡ ਵਜੋਂ ਮਸ਼ਹੂਰ ਹੋ ਗਿਆ।
ਸਿਰਫ ਕੁਝ ਸਾਲਾਂ ਦੇ ਵਿੱਚ ਸਮਾਜ ਸੇਵਾ ਕਰਨ ਦੇ ਨਾਲ, ਔਰ ਰਿਕਾਰਡ ਕਾਇਮ ਹੋ ਗਿਆ ਪੂਰੇ ਇੰਡੀਆ 'ਚ।
ਸਹੀ
ਅੱਜ ਵੀ ਮੇਰਾ ਚੈਲੰਜ ਹੈ ਵੀ ਕਿਸੇ ਪਿੰਡ ਕੋਲੇ ਇੰਨੇ ਅਵਾਰਡ ਆ ਤਾਂ ਲਿਆਓ, ਸਾਨੂੰ ਦਿਖਾਓ।
ਜੀ।
ਸਾਰੇ ਹੀ ਮੁੰਡੇ ਜਿਹੜੇ ਕਲੱਬ ਦੇ ਵਿੱਚੋਂ ਨਿਕਲਿਆ, ਜਿਹੜਾ ਵੀ ਨਿਕਲਿਆ ਉਹ ਪਾਲਿਸ਼ ਹੋ ਕੇ ਨਿਕਲਿਆ, ਉਹਨੇ ਆਪਦਾ ਬਿਜ਼ਨਸ ਸ਼ੁਰੂ ਕਰ ਲਿਆ, ਕੋਈ ਨਾ ਕੋਈ ਜਿਹੜਾ ਹੈਗਾ ਉਹ ਕਿਸੇ ਚੰਗੀ ਨੌਕਰੀ ਤੇ ਪਹੁੰਚ ਗਿਆ।
ਸਹੀ ਹੈ।
ਕੋਈ ਹੋਰ ਜਿਹੜੇ ਤੁਸੀਂ ਦਿਆਲ ਸੋਢੀ ਦੇਖੋ, BJP ਦੇ ਵਿੱਚ ਹਾਇਰ ਪੋਸਟ ਦੇ ਉੱਤੇ ਰਿਹਾ ਤਕਰੀਬਨ, ਜਨਰਲ ਸੈਕਟਰੀ ਹੈ ਇਸ ਵੇਲੇ।
ਹੂੰ ਸਹੀ ਸਹੀ ਸਹੀ। ਹੂੰ
ਰਘਵੀਰ ਮਾਨ ਅਸਿਸਟੈਂਟ ਡਾਇਰੈਕਟਰ ਯੂਥ ਸਰਵਿਸਿਜ਼ ਹੈ, ਤਿੰਨ ਤਿੰਨ ਜ਼ਿਲ੍ਹੇ ਵੀ ਹੁੰਦੇ ਆ ਉਹਦੇ ਕੋਲੇ ਕਈ ਵਾਰੀ।
ਹੂੰ ਹੂੰ
ਔਰ ਜੋਗਿੰਦਰ ਬਰਾੜ, ਉਹਦੇ ਕੋਲੇ ਵੀ ਆਪਣਾ ਚੰਗਾ ਕਾਰੋਬਾਰ ਆ, ਉਹਦਾ ਸ਼ੈਲਰ ਵਗੈਰਾ ਲੱਗੇ ਹੋਏ ਹੈਗੇ ਆ।
ਹੂੰ
ਤੇ ਕਾਂਬਲੀ ਤੁਸੀਂ ਨਾਂ ਲਿਆ ਸੀਗਾ, ਬਲਵਿੰਦਰ ਮਾਨ, ਇਹ ਹੋਰ ਕਈ ਮੁੰਡੇ।
ਹੂੰ ਬਿਲਕੁਲ। ਹੂੰ ਹੂੰ ਤੁਸੀਂ ਬਲਵਿੰਦਰ ਮਾਨ ਦੀ ਜੇ ਆਪਾਂ ਇਕੱਲੇ ਦੀ ਗੱਲ ਕਰੀਏ, ਤੁਸੀਂ ਦੇਖੋ ਕਿੱਡਾ ਵੱਡਾ ਕੰਮ ਉਹਨਾਂ ਨੇ ਸਥਾਪਿਤ ਕੀਤਾ ਕਿ ਬੱਕਰੀਆਂ ਦੀ ਮੰਡੀ ਉਹ ਟਿੱਬਿਆਂ 'ਚ, ਤੇ ਮਹਾਰਾਸ਼ਟਰ ਤੱਕ ਦੇ ਲੋਕ ਆਉਂਦੇ ਆ।
ਹਾਂ ਬਿਲਕੁਲ, ਹਾਂ ਬਿਲਕੁਲ। ਸਾਨੂੰ ਤਾਂ ਨਾ ਲੋਕ ਇਹ ਕਹਿੰਦੇ ਹੁੰਦੇ ਸੀ, ਉਹ ਯਾਰ ਵੇਖੀ ਆ ਮਾਨ ਦੇ ਮਗਰ ਨਾ ਲੱਗ ਜੀ, ਇਹ ਤਾਂ ਵਿਹਲਾ ਹੈਗਾ।
ਅੱਛਾ, ਕਮਲੇ ਮਾਨਾਂ ਵਾਲੀ ਗੱਲ ਕੀ ਸੀਗੀ? ਉਹ ਕਹਿੰਦੇ Tungwali ਦੇ ਕਮਲੇ।
ਇਹ ਨਾ ਸਾਡੇ ਜਿਹੜੇ ਮਾਨ ਹੈ ਨਾ, ਸਾਡੀ ਪੱਤੀ ਖਾਸ ਤੌਰ ਤੇ, ਇਹਨਾਂ ਦੇ ਵਿੱਚ ਇੱਕ ਗੱਲ ਮਸ਼ਹੂਰ ਸੀ ਵੀ ਜਿਹੜੇ ਗੱਲ ਨੂੰ ਪੈ ਜਾਣ ਨਾ ਜਿੱਧਰ, ਕੰਮ ਠੀਕ ਹੋਵੇ ਚਾਹੇ ਗਲਤ ਹੋਵੇ, ਫੇਰ ਇਹ ਹਨੇਰੀ ਵਾਂਗੂ ਵਰਦੇ ਆ ਉਧਰ ਨੂੰ।
ਹੂੰ
ਉਹ ਤਾਂ ਕਹਿੰਦੇ ਸੀ ਵੀ ਇਹ ਕਮਲੇ ਆ ਯਾਰ, ਪੰਗਾ ਨਾ ਲੈ ਲਿਓ, ਇਹਨਾਂ ਨੇ ਉਧਰ ਨੂੰ ਪੈ ਜਾਣਾ। ਤੇ ਆਹ ਤੁਸੀਂ ਸਾਹਮਣੇ ਹੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਕਹਿੰਦੇ ਸੀ ਵੀ ਯਾਰ ਵੈਲੀਆਂ ਦਾ ਪਿੰਡ ਹੈ, ਉਸ ਪਿੰਡ ਦੇ ਵਿੱਚ ਇੰਨੇ ਸਮਾਜ ਸੇਵੀ ਤੇ ਇੰਨੀ ਜਿਹੜੀ ਐਕਟੀਵਿਟੀ ਸ਼ੁਰੂ ਹੋ ਜਾਣੀ, ਲੋਕਾਂ ਦੇ ਇੰਨੇ ਰੁਜ਼ਗਾਰ ਸ਼ੁਰੂ ਹੋ ਜਾਣੇ।
ਹੂੰ ਸਹੀ ਸਹੀ। ਸ਼ਹਿਦ ਦੀ ਪ੍ਰੋਡਕਸ਼ਨ ਦੀ ਜੇ ਗੱਲ ਕਰਨੀ ਹੋਵੇ, ਮੈਨੂੰ ਲੱਗਦਾ ਪੂਰੇ ਪੰਜਾਬ 'ਚ ਕੋਈ ਇਹੋ ਜਿਹਾ ਹੋਰ ਪਿੰਡ ਹੈ ਨਹੀਂ।
ਇਹ ਬਹੁਤ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਆਪਣੇ ਗੁਰਚਰਨ ਮਾਨ ਨੇ, ਕਿੱਡਾ ਵੱਡਾ ਤੁਸੀਂ ਸਿਸਟਮ ਦੇਖ ਲਓ, ਇੱਕ ਇੱਕ ਰਿਆਸਤ ਖੜ੍ਹੀ ਕਰਤੀ ਉਸ ਬੰਦੇ ਨੇ।
ਹੂੰ ਹੂੰ
ਤੁਸੀਂ ਬੇਸ਼ੱਕ ਮੇਰੇ ਫਾਦਰ ਸਾਹਿਬ ਦਾ ਵੀ ਉਹਦੇ 'ਚ ਬਹੁਤ ਰੋਲ ਹੈ, ਉਹ ਵੀ ਉਹਦੇ ਪ੍ਰਧਾਨ ਰਹੇ ਹੈ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਸਾਰੇ ਜਿਹੜਾ ਹੈਗਾ ਇਹ ਐਡਾ ਵੱਡਾ ਸਿਸਟਮ ਸ਼ੁਰੂ ਹੋ ਆਤ ਹੋ ਗਈ।
ਸਹੀ ਸਹੀ। ਹੂੰ ਹੂੰ
ਇਹ ਆ ਵੀ ਕੁਦਰਤ ਨੇ ਮਤਲਬ ਭਾਗ ਹੀ ਲਾਏ ਆ ਵੀ ਜਿੱਥੇ ਹੱਥ ਲੱਗ ਗਏ ਉਹ ਫਿਰ ਜਿਹੜੀ ਹੈ ਨਾ ਉਹ ਐਨਰਜੀ ਹੈ ਜਿਹੜੀ ਉਹ ਚੜ੍ਹ ਜਾਂਦੀ ਹੈ। ਬਾਕੀ ਕਰਨਾ ਤਾਂ ਹਰੇਕ ਨੇ ਆਪਦੇ ਆਪਦੇ ਉਹਦੇ ਕਰਕੇ ਹੁੰਦਾ, ਤਾਕਤ ਅਗਲੇ ਦੀ ਆਪਣੀ ਹੁੰਦੀ ਹੈ। ਆਪਾਂ ਤਾਂ ਸਿਰਫ ਟੂਲ ਜਿਹੀ ਲਾਉਣੀ ਹੁੰਦੀ ਹੈ ਮਾੜੀ ਜਿਹੀ, ਯਾਰ ਐਂ ਕਰ ਲਾ।
ਜੀ। ਮਾਨ ਸਾਹਿਬ, ਮੈਂ ਜਿਸ ਤੋਂ ਗੱਲ ਸ਼ੁਰੂ ਕੀਤੀ ਸੀ ਨਾ, komagata maru ਦੇ ਜਿਹੜੇ ਮੁਸਾਫਰ ਸੀ ਹਨਾ, ਉਹ ਇੱਕ ਦਿਨ ਬਲਵੀਰ ਚੋਟੀਆਂ ਤੇ ਮੈਂ ਬੈਠੇ, ਕਿਉਂਕਿ ਉਹਨਾਂ ਦੀ ਮਰਦਮ ਸ਼ੁਮਾਰੀ 'ਚ ਡਿਊਟੀ ਸੀ, ਪੂਲੇ ਨਹਿਰ ਤੇ ਉਹ ਕਿਤੇ ਬੈਠੇ, ਕਹਿੰਦੇ ਕਿਉਂਕਿ ਜਦੋਂ ਉਹਨੂੰ ਪਤਾ ਲੱਗਦੀ ਬਾਈ ਨੂੰ ਗੱਲ, ਉਹ ਸੁਣਿਆ ਵੀ ਯਾਰ ਆਹ ਕਰਨ ਵਾਲੀ ਗੱਲ ਹੈ।
ਹਾਂ ਬਿਲਕੁਲ। ਹੂੰ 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 ਹੂੰ
ਮੈਂ ਬੜੀ ਦੇਰ ਲਾਈ ਕਿ ਮੈਨੂੰ ਉਹ ਤੁਹਾਡੇ ਪਿੰਡ ਦੇ ਉਹ ਮੁਸਾਫਰਾਂ ਦੇ ਨਾਵਾਂ ਦੇ ਵਿੱਚੋਂ ਇੱਕ ਪਰਿਵਾਰ ਮਿਲਿਆ।
ਹੂੰ
ਪਰ ਸਭ ਤੋਂ ਵੱਡੀ ਜਿਹੜੀ ਤੁਸੀਂ ਕਹੋ ਕਿ ਮਾਈਗ੍ਰੇਸ਼ਨ ਦੇ ਵਿੱਚ ਜੇ ਗਿਣਤੀ ਸੀ ਤੁਹਾਡੇ ਪਿੰਡ ਦੀ ਸੀ। ਇਹਦਾ ਮਤਲਬ ਇਹ ਸੀ ਕਿ ਅਗਾਂਹ ਵਧੂ ਸੀ ਜਾਂ ਕਾਰਨ ਹੋਰ ਸੀ ਕਿ ਉਸ ਵੇਲੇ ਬਾਬਾ ਗੁਰਦਿੱਤ ਸਿੰਘ ਹੋਰਾਂ ਦੇ ਜਹਾਜ਼ ਦੇ ਵਿੱਚ Tungwali ਵਾਲੇ ਸੀਗੇ?
ਹੂੰ ਸਭ ਤੋਂ ਵੱਧ ਸੀਗੇ।
ਹਾਂ।
ਉਹਦਾ ਇੱਕ ਵੱਡਾ ਕਾਰਨ ਸੀਗਾ, ਸਾਡੇ ਪਿੰਡ ਦੇ ਜਿਹੜੇ ਇੱਕ ਕੈਨੇਡਾ ਦੇ ਵਿੱਚ ਮਾਲਵੇ ਚੋਂ ਸਭ ਤੋਂ ਪਹਿਲਾਂ ਜਿਹੜਾ ਬੰਦਾ ਗਿਆ, ਜਾਂ ਚਲੋ ਮਾਲਵਾ ਨਾ ਕਹਿ ਲਈਏ, ਬਠਿੰਡੇ ਦੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਬੰਦਾ ਗਿਆ ਉਹ ਸਾਡੇ ਪਿੰਡ ਦਾ ਹੀ ਸੀ। 1908 ਦੇ ਕਰੀਬ ਕਹਿ ਲਈਏ, ਮੈਨੂੰ ਐਗਜ਼ੈਕਟ ਮਤਲਬ ਡੇਟ ਨਹੀਂ ਯਾਦ, 1908 ਦੇ ਕਰੀਬ ਪਹਿਲਾ ਬੰਦਾ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਗਿਆ, ਸਰਦਾਰ ਗੰਡਾ ਸਿੰਘ ਮਾਹਲ, ਉਹ ਮੇਰੇ ਪਿੰਡ ਦਾ ਸੀਗਾ, ਕੈਨੇਡਾ ਗਿਆ ਜਿਹੜਾ ਬੰਦਾ।
ਅੱਛਾ।
ਉਹ ਜਾ ਕੇ ਫਿਰ ਵਾਪਸ ਆ ਗਿਆ।
ਅੱਛਾ।
ਵਾਪਸ ਆ ਕੇ ਉਹਨੇ ਲੋਕਾਂ ਨੂੰ ਦੱਸਿਆ ਯਾਰ ਵੀ ਆਹ ਚੀਜ਼ ਹੈਗੀ ਹੈ ਕੈਨੇਡਾ ਦੇ ਵਿੱਚ, ਇੰਨੇ ਪੈਸੇ ਬਣਦੇ ਆ, ਇੰਨਾ ਜਿਹੜਾ ਆਪਣਾ ਪੈਸਾ ਜਿਹੜਾ ਉੱਥੇ ਵੱਧ ਜਾਂਦਾ ਜਾ ਕੇ, ਤੇ ਕੰਮ ਬਹੁਤ ਹੈਗਾ, ਤੁਸੀਂ ਚੱਲੋ। ਫਿਰ ਉਹਨੇ ਕੁਝ ਬੰਦੇ ਜਿਹੜੇ ਉੱਥੋਂ ਤਿਆਰ ਕੀਤੇ ਨਾਲ, ਫਿਰ ਉਹ ਦੁਬਾਰੇ ਗਿਆ ਲੈ ਕੇ। ਉਹਦਾ ਉਹ ਬੰਦਾ ਕਾਰਨ ਸੀ ਕਿ ਸਭ ਤੋਂ ਵੱਧ ਬੰਦੇ ਆ ਜਿਹੜੇ ਉਹ ਗਏ। ਤੇ ਅੱਜ ਕੱਲ੍ਹ ਪਰਿਵਾਰ ਨਹੀਂ ਮਿਲਦੇ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹ ਉਹਨਾਂ ਚੋਂ ਬਹੁਤੇ ਬੰਦੇ ਕੁਆਰੇ ਸੀ, ਉੱਠਦੀ ਉਮਰ ਦੇ ਬੰਦੇ ਸੀ, ਉਹਨਾਂ ਦੇ ਵਿਆਹ ਹੀ ਨਹੀਂ ਸੀ ਹੋਏ।
ਹੂੰ।
ਤੇ ਉਹ ਜਦੋਂ ਗਏ ਉੱਥੇ ਜਾ ਕੇ ਤੇ ਉਹਨਾਂ ਨੂੰ ਜਿਹੜੇ ਉਹ ਸਰਦਾਰ ਗੰਡਾ ਸਿੰਘ ਚਾਹਲ, ਗੰਡਾ ਸਿੰਘ ਮਾਹਲ ਸੀਗੇ, ਉਹਨਾਂ ਨੂੰ ਤਾਂ ਉੱਥੇ ਰਹਿਣ, ਕਿਉਂਕਿ ਪਹਿਲਾਂ ਵੀ ਗਏ ਸੀ, ਉਹਨਾਂ ਕੋਲ ਤਾਂ ਕਾਗਜ਼ ਸੀਗੇ, ਉਹ ਤਾਂ ਰਹਿ ਪਏ ਉੱਥੇ।
ਮਾਹਲ, ਹੂੰ ਹੂੰ
ਤੇ ਜਿਹੜੇ ਬਾਕੀ ਦੇ ਬੰਦੇ ਆ ਉਹਨਾਂ ਨੇ ਮੋੜ ਤੇ। ਫਿਰ ਜਦੋਂ ਬਜਬਜ ਘਾਟ ਦੇ ਉੱਤੇ ਆ ਕੇ ਉੱਥੇ ਬਾਬਾ ਗੁਰਦਿੱਤ ਸਿੰਘ ਸੀਗੇ ਜਿਹੜੇ ਉਹਦੇ ਹੈੱਡ ਸੀਗੇ, ਉਹਨਾਂ ਨੇ ਸਰਕਾਰ ਨਾਲ ਗੱਲਬਾਤ ਕਰਨੀ ਚਾਹੀ, ਵਾਪਸ ਆ ਗਏ ਤੇ ਉੱਥੇ ਗੋਲੀ ਚੱਲ ਗਈ।
ਹੂੰ
ਗੋਲੀ ਦੇ ਵਿੱਚ ਬਹੁਤੇ ਬੰਦੇ ਆ ਜਿਹੜੇ ਉਹ ਮਾਰੇ ਗਏ, ਸਾਡੇ ਪਿੰਡ ਦੇ ਵੀ ਮਾਰੇ ਗਏ, ਬਾਕੀ ਹੋਰ ਬਹੁਤ ਸਾਰੇ ਬੰਦੇ ਮਾਰੇ ਗਏ। ਤੇ ਬਾਬਾ ਗੁਰਦਿੱਤ ਸਿੰਘ ਨੇ ਵੀ ਜੇਲ੍ਹ ਕੱਟੀ ਬਾਅਦ 'ਚ ਜਾ ਕੇ, ਫਿਰ ਆਜ਼ਾਦੀ ਤੋਂ ਬਾਅਦ ਉਹ ਰਿਹਾਅ ਹੋਏ। ਸੋ ਉਹ ਨਾ ਪਤਾ ਹੋਣ ਦਾ ਵੱਡਾ ਕਾਰਨ ਇਹ ਹੈ, ਜਦੋਂ ਅਸੀਂ ਕਲੱਬ ਚਲਾਉਂਦੇ ਸਾਨੂੰ ਵੀ ਪਤਾ ਨਹੀਂ ਸੀ।
ਹੂੰ ਹੂੰ।
ਮੈਂ BA ਦੇ ਵਿੱਚ ਹਾਲਾਂਕਿ ਕਿਤਾਬ ਪੜ੍ਹੀ ਸੀ, ਉਹਦੇ 'ਚ ਤੁੰਗ ਵਾਲਾ ਲਿਖਿਆ ਹੋਇਆ ਸੀ।
ਹਾਂ, ਇਹ ਰਿਹਾ ਫਰਕ ਉਹਨਾਂ ਵੇਲਿਆਂ 'ਚ ਕੋਈ ਹੋਰ ਹੋ ਸਕਦਾ।
ਤੇ ਮੈਨੂੰ ਇਹ ਲੱਗਿਆ, ਮੈਂ ਕਿਹਾ ਵੀ ਤੁੰਗ ਵਾਲਾ ਪਿੰਡ ਕੋਈ ਹੋਰ ਹੈ ਕਿਤੇ।
ਹੂੰ
ਬਾਬਾ ਗੁਰਦਿੱਤ ਸਿੰਘ ਦੀ ਜਿਹੜੀ ਉਹ ਹੈਗੀ ਹੈ ਬਾਇਓਗ੍ਰਾਫੀ, ਉਹਦੇ 'ਚ ਲਿਖਿਆ ਹੋਇਆ ਤੁੰਗ ਵਾਲਾ ਲਿਖਿਆ ਹੋਇਆ, ਮੈਨੂੰ ਪਤਾ ਹੀ ਨਹੀਂ ਸੀਗਾ, ਮੈਨੂੰ ਵੀ ਬਾਅਦ 'ਚ ਪਤਾ ਲੱਗਿਆ ਜਾ
ਹੂੰ। ਨਾਲੇ ਇੱਕ ਮਾਨ ਸਾਹਿਬ ਇਹ ਵੀ ਕਿ ਚਿੱਤ ਚੇਤੇ ਵੀ ਨਹੀਂ ਨਾ ਹੋਣਾ, ਕਿਉਂਕਿ ਆਪਾਂ ਜੇ ਦੇਖਦੇ ਹਾਂ ਕਿ ਬਾਬਾ ਜੀ ਦਾ ਪਿੰਡ ਸਰਹਾਲੀ ਦੇ ਨੇੜੇ ਜਾਂ ਉਹ ਇਲਾਕਾ, ਤਾਂ ਫਿਰ ਵੀ ਆਪਣੇ ਤੱਕ ਤਾਂ ਪਹੁੰਚ ਹੋਣਾ ਵੀ ਹਾਂ।
ਵੀ ਇਹ ਕਿੱਧਰ ਆ ਗਏ। ਪਰ ਉਹਦਾ ਵੱਡਾ ਕਾਰਨ ਉਹੀ ਸੀ ਤੁਹਾਨੂੰ ਮੈਂ ਦੱਸਿਆ ਜਿਹੜਾ, ਤੇ ਬਾਅਦ ਸਾਨੂੰ ਵੀ ਬਹੁਤ ਬਾਅਦ 'ਚ ਲੱਗਿਆ ਪਤਾ।
ਹੂੰ।
ਪਰ ਉਸ ਤੋਂ ਬਾਅਦ ਮੈਂ ਪਿੰਡ ਨਾਲ ਮੇਰਾ ਸੰਪਰਕ ਟੁੱਟ ਗਿਆ ਕਿਉਂਕਿ ਮੈਂ ਨੌਕਰੀ 'ਚ ਆ ਗਿਆ। ਫਿਰ ਅਸੀਂ ਉਹਦੇ ਵਾਸਤੇ ਵੀ ਕੁਝ ਜ਼ਿਆਦਾ ਕੋਈ ਕਰ ਨਹੀਂ ਸਕੇ। ਹੋਰ ਕਈ ਮੁੰਡੇ ਹੈਗੇ ਆ ਪਿੰਡ ਦੇ ਵਿੱਚ ਕਰ ਰਹੇ ਆ, ਉਹ ਪੱਥਰ ਵੀ ਲਾਇਆ ਉਹਨਾਂ ਦੇ ਨਾਂ ਦਾ, ਯਾਦਗਾਰ ਵੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਬਣੇ। ਤੇ ਪਰ ਕਾਰਨ ਇਹ ਆ ਉਹਦਾ।
Tungwali ਦੀਆਂ ਹੋਰ ਕੀ ਪ੍ਰਾਪਤੀਆਂ ਜਿਹੜੀਆਂ ਤੁਹਾਨੂੰ ਲੱਗਦਾ ਹੋਵੇ ਯਾਰ ਦੱਸਣ ਦੀ ਲੋੜ ਆ?
Tungwali ਦੀ ਖਾਸੀਅਤ ਜਿਹੜੀ ਇਹ ਹੈ, ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕਮਲੇ ਬੰਦੇ ਆ, ਵੀ ਇਹ ਜਿੱਧਰ ਨੂੰ ਪੈ ਗਏ, ਜੇ ਤਾਂ ਡਾਕੇ ਮਾਰਨ ਵਾਲੇ ਪਾਸੇ ਪੈ ਗਏ, ਪੁਰਾਣੇ ਸਮੇਂ ਦੀ ਗੱਲ ਹੈ।
ਹਾਂ, ਮੈਂ ਡਾਕੂਆਂ ਦੀ ਗੱਲ ਤੇ ਆਉਂਦਾ ਸੀ ਕਿ ਤੁਹਾਡੇ ਪਿੰਡ ਦਾ ਇੱਕ ਬਹੁਤ ਵੱਡਾ ਡਾਕੂ ਸੀ, ਕਹਿੰਦੇ ਉਹਦੀ ਪੈੜ ਵੀ ਨਹੀਂ ਲੱਭਦੀ ਹੁੰਦੀ ਸੀ।
ਮੈਨੂੰ ਇਹਦੇ ਬਾਰੇ ਨੌਲੇਜ, ਅੱਛਾ, ਮੈਨੂੰ ਨਹੀਂ ਪਤਾ।
ਪਰਮਿੰਦਰ ਜੋੜੇ ਹੋਰਾਂ ਨੇ ਦੱਸਿਆ ਸੀਗਾ, ਉਹ ਕਹਿੰਦੇ ਵੀ ਜਦੋਂ ਉਹਨਾਂ ਦੀ ਫੈਮਿਲੀ ਨੂੰ ਸ਼ਹਿਰ ਆਇਆ ਨਾ, ਉਦੋਂ ਕਿਤੇ ਕੋਈ ਆਇਆ ਸੀਗਾ ਕੁਛ।
ਹਾਂ, ਪਰ ਇੱਕ ਚੀਜ਼ ਨਾ, ਇੱਕ ਖਾਸੀਅਤ ਹੋਰ ਤੁਹਾਨੂੰ ਮੈਂ ਦੱਸਾਂ ਵੀ ਪਿੰਡੋਂ ਜਿਹੜਾ ਛੱਡ ਗਿਆ ਨਾ, ਉਹ ਬਹੁਤ ਤਰੱਕੀ ਕਰ ਗਿਆ।
ਹੂੰ।
ਜਿਹੜਾ ਉੱਥੇ ਰਹਿ ਗਿਆ ਉਹ ਬਹੁਤ ਹੀ ਜ਼ਿਆਦਾ ਤਰੱਕੀ ਨਹੀਂ ਕਰ ਸਕਿਆ, ਜਿਹੜਾ ਛੱਡ ਜੇ ਉਹ ਜ਼ਿਆਦਾ ਤਰੱਕੀ ਕਰ ਸਕਦਾ ਹੈ। ਕੋਈ ਕੁਦਰਤੀ ਨਾਂ ਨੂੰ ਗੱਲ ਹੈਗਾ। ਪੁਰਾਣੇ ਸਮੇਂ ਦੇ ਵਿੱਚ ਇੱਥੇ ਨਾ ਤਿੰਨ ਜਿਹੜੀਆਂ ਸਟੇਟਾਂ ਉਹਦੀ ਹੱਦ 'ਤੇ ਪੈਂਦਾ ਸੀ ਇਹ।
ਅੱਛਾ।
ਇੱਕ ਪਾਸੇ ਅੰਗਰੇਜ਼ੀ ਇਲਾਕਾ ਸੀਗਾ, ਇੱਕ ਪਾਸੇ ਜੀਂਦ ਰਿਆਸਤ ਸੀ, ਦੂਜੇ ਪਾਸੇ ਪਟਿਆਲਾ ਰਿਆਸਤ ਸੀਗੇ, ਅਤੇ ਚੌਥੇ ਪਾਸੇ ਜਿਹੜਾ ਹੈਗਾ ਉਹ ਨਾਭੇ ਵਾਲੇ ਵੀ ਕੁਛ ਏਰੀਏ 'ਚ ਪੈ ਜਾਂਦੇ ਸੀ।
ਹੂੰ ਹੂੰ
ਜੇ ਤਾਂ ਨਾਭੇ ਏਰੀਏ 'ਚ ਡਾਕਾ ਵੱਜਦਾ ਅਤੇ ਉਹ ਆ ਕੇ ਇੱਧਰ ਲੁਕ ਜਾਂਦੇ।
ਹੂੰ। ਉਹ ਵੀ Tungwali ਆ ਜਾਂਦੇ।
ਹਾਂ, ਇਹ ਕਿਉਂਕਿ ਅੰਗਰੇਜ਼ੀ ਇਲਾਕੇ 'ਚ ਪੈਂਦਾ ਸੀਗਾ, ਅਤੇ ਜੇ ਉੱਧਰ ਕਿਸੇ ਹੋਰ ਇਲਾਕੇ 'ਚ ਵੱਜਦਾ, ਉਹ ਡਾਕੂ ਇੱਥੇ ਆ ਕੇ ਲੁਕ ਜਾਂਦੇ ਸੀ।
ਹੂੰ ਹੂੰ
ਉਸ ਕਰਕੇ ਪਿੰਡ ਹੈ ਜਿਹੜਾ ਉਹ ਬਦਮਾਸ਼ੀ ਦੇ ਕਰਕੇ ਮਸ਼ਹੂਰ ਹੋ ਗਿਆ।
ਆਹੋ, ਕਿਉਂਕਿ ਫਿਰ ਜਿਹੇ ਜਿਹੇ ਮਹਿਮਾਨ ਆਉਂਦੇ ਉਹੋ ਜਿਹਾ ਗਾਂਹ ਅਸਰ ਵੀ ਕਬੂਲਦੇ।
ਤੇ ਜਦੋਂ ਡਾਕੂ ਉੱਥੇ ਆਉਣ ਲੱਗ ਗਏ ਤੇ ਫਿਰ ਕੁਦਰਤੀ ਹੈ, ਬੱਚਿਆਂ ਨੇ ਜਿਹੜਾ ਕੁਝ ਦੇਖਣਾ ਹੈ, ਬੱਚੇ ਵੀ ਉਸ ਤਰ੍ਹਾਂ ਦੇ, ਫਿਰ ਪਿੰਡ 'ਚੋਂ ਇੱਕ ਅੱਧਾ ਬਦਮਾਸ਼ ਵੀ ਉੱਠਣ ਲੱਗ ਪਏ।
ਹੂੰ ਹੂੰ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ, ਤੁਹਾਡੇ ਪਿੰਡ ਇੱਕ ਵਾਰੀ ਸੱਭਿਆਚਾਰਕ ਮੇਲਾ ਲੱਗਿਆ ਵਾ ਤੇ ਅਸੀਂ ਰਾਤ ਨੂੰ ਆਈਏ ਉਰਲੇ ਪਾਸੇ ਨੂੰ, ਭੁੱਚੋ ਕੰਨੀ ਨੂੰ, ਤੇ ਗਾਂਹ ਪੁਲੀ ਬਣੀ ਹੋਈ ਸੀਗੀ ਤੇ ਦਿਨੇ ਪੁਲੀ ਬਣੀ ਹੋਣੀ ਆ ਤੇ ਰਾਤ ਨੂੰ ਕਿਸੇ ਨੇ ਉੱਥੇ ਪਾਣੀ ਛੱਡ ਲਿਆ ਤੇ ਲੰਘਣ ਨੂੰ ਥਾਂ ਨਾ, ਗੱਡੀਆਂ ਖੜ ਗਈਆਂ, ਪਿਸਤੌਲ ਤਾਂ 6-7 ਜਣੇ ਚੱਕੀ ਫਿਰਨ, ਕਹੀ ਕਿਸੇ ਕੋਲੇ ਨਾ।
ਹੂੰ। ਹਾਂ। ਹੂੰ। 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 <laughs> ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਜੇ ਤੁਸੀਂ ਉਦੋਂ ਊਠ ਬਹੁਤ ਹੁੰਦੇ ਸੀ ਲੋਕਾਂ ਕੋਲੇ, ਇੱਕ ਹੱਥ 'ਚ ਬੰਦੂਕ ਹੁੰਦੀ ਤੇ ਦੂਜੇ ਹੱਥ 'ਚ ਊਠ ਦੀ ਮੁਹਾਰ ਹੁੰਦੀ, ਆਮ ਹੀ ਜਾਂਦੇ ਵੇਖਦੇ।
ਹਾਂਜੀ।
ਸਾਡੇ ਆਪ ਦੇ ਜਿਹੜੇ ਆ ਨਾ ਮਤਲਬ 16-17 ਲਾਇਸੈਂਸ ਤਾਂ ਸਾਡੇ ਆਪ ਦੇ ਘਰ 'ਚ ਹੀ ਹੁੰਦੇ ਸੀ ਵੀ ਹਰੇਕ ਜਿਹੜਾ ਮੇਜ਼ ਪਿਆ ਕੋਈ ਉਹਦੇ ਤੇ ਬੰਦੂਕ ਪਈ ਹੈ, ਕੋਈ ਮੰਜਾ ਪਿਆ ਉਹਦੇ ਤੇ ਬੰਦੂਕ ਪਈ ਹੈ, ਕਿਸੇ ਖੂੰਜੇ 'ਚ ਬੰਦੂਕ ਪਈ ਹੈ, ਕਿਤੇ ਪਿਸਤੌਲ ਪਿਆ, ਐਂ ਪਏ ਹੁੰਦੇ ਸੀ ਵੀ ਜੇ ਲੋੜ ਪੈ ਗਈ ਤੇ ਜਿਹੜੇ ਕੋਲੇ ਜਿੱਥੇ ਬੰਦਾ ਖੜਾ ਉੱਥੋਂ ਹੀ ਉਹਨੂੰ ਹਥਿਆਰ ਮਿਲ ਜੇ।
ਹੂੰ ਹੂੰ
ਉਹ ਇੰਨਾ ਮਤਲਬ ਬੁਰਾ ਹਾਲ ਸੀ ਉਸ ਵੇਲੇ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਹੁਣ ਉਹ ਸਾਰੀਆਂ ਗੱਲਾਂ ਸ਼ਾਂਤ ਹੋ ਗਈਆਂ।
ਹਾਂ, ਹੁਣ ਤਾਂ ਇੱਕ ਵਾਰੀ, ਕਿਉਂਕਿ ਮੈਂ ਅਜੇ ਵੀ ਪਿੰਡ 'ਚ ਘੱਟ ਰਹਿੰਦਾ, ਰਿਟਾਇਰਮੈਂਟ ਤੋਂ ਬਾਅਦ ਮੈਂ 2 ਸਾਲ ਜਦੋਂ ਹੋਏ ਸੀ ਮੈਨੂੰ ਤੇ ਮੈਂ ਉੱਥੇ ਗਿਆ, ਆਪਦਾ ਘਰ ਘੁਰ ਬਣਾਇਆ ਦੁਬਾਰਾ ਫੇਰ ਉੱਥੇ ਛੋਟਾ ਜਿਹਾ ਇੱਕ। ਤੇ ਮੈਂ ਬ੍ਰਦਰ ਨੂੰ ਪੁੱਛਿਆ, ਮੈਂ ਕਿਹਾ ਵੀ ਹੁਣ ਕਿਵੇਂ ਆ ਹਥਿਆਰ ਹਥੂਰ? ਕਹਿੰਦੇ ਹੁਣ ਤਾਂ ਸੋਟੀ ਵੀ ਨਹੀਂ ਚੱਕਦਾ ਆਪਣੇ ਏਰੀਏ 'ਚ ਤਾਂ ਕੋਈ ਬੰਦਾ, ਇੰਨਾ ਸ਼ਾਂਤ ਹੋ ਗਿਆ ਸਾਰਾ ਕੰਮ, ਕਿਉਂਕਿ ਲੋਕਾਂ ਨੇ ਅੰਤ ਦੇਖ ਲਿਆ ਯਾਰ ਇਹਦਾ ਕੋਈ ਅੰਤ ਨਹੀਂ ਹੈ, ਦੁਸ਼ਮਣੀ ਦਾ ਕੋਈ ਅੰਤ ਨਹੀਂ।
ਹਾਂ ਸਹੀ।
ਜਿੰਨੇ ਬੰਦੇ ਤੁਸੀਂ ਕਿਸੇ ਨੂੰ ਮਾਰਤਾ ਤਾਂ ਵੀ ਤੁਸੀਂ ਮਾਰੇ ਗਏ, ਜੇ ਤੁਸੀਂ ਆਪ ਮਰ ਗਏ ਤਾਂ ਫਿਰ ਮਾਰੇ ਹੀ ਗਏ ਤੁਸੀਂ, ਪਰਿਵਾਰ ਦੇ ਪਰਿਵਾਰ ਤਬਾਹ ਹੋ ਜਾਂਦੇ ਆ। ਸਿਆਣਾ ਬੰਦਾ ਜਿਹੜਾ ਉਹ ਇਸ ਰਸਤੇ ਨਹੀਂ ਪੈਂਦਾ ਘੱਟੋ ਘੱਟ ਹੁਣ ਜਿਨ੍ਹਾਂ ਨੇ ਸਾਰਾ ਕੁਝ ਦੇਖ ਲਿਆ, ਅਗਲਾ ਕਹਿੰਦਾ ਛੱਡੋ ਯਾਰ ਬਹੁਤ ਹੋ ਗਿਆ ਇੰਨਾ।
ਹੂੰ ਸਹੀ।
ਇਹ ਚੀਜ਼ ਹੈ।
ਬਹੁਤ ਮਿਹਰਬਾਨੀ ਮਾਨ ਸਾਹਿਬ, ਪਿੰਡ ਦੀਆਂ ਯਾਦਾਂ ਸੁਣਾਈਆਂ ਔਰ ਪ੍ਰਾਪਤੀਆਂ ਅਸਲ ਦੇ ਵਿੱਚ ਇਹ ਸ਼ਾਇਦ ਹਰੇਕ ਪਿੰਡ ਦੀਆਂ ਹੁੰਦੀਆਂ, ਔਰ ਇਹ ਪ੍ਰਾਪਤੀਆਂ ਦੇ ਵਿੱਚ ਵਿੱਚ ਮੈਂ ਨਾ ਹਰਬੰਸ ਬੁੱਟਰ ਦੀ ਗੱਲ ਕਰਨੀ ਭੁੱਲ ਗਿਆ।
ਸ਼ੁਕਰੀਆ ਜੀ।
ਇੱਕ ਦਿਨ ਉਹ ਕਿਸੇ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਕੋਈ ਪੁੱਛੀ ਜਾਵੇ ਕਿ ਪੜ੍ਹਾਈ ਕਿੱਥੋਂ ਕੀਤੀ, ਉਹ ਕਹਿੰਦਾ ਜੀ ਮੈਂ ਆਹ 10ਵੀਂ ਇੱਥੋਂ ਕੀਤੀ ਹੈ, BA Rajindra ਤੋਂ, ਕਹਿੰਦੇ PhD Tungwali ਦੀ ਸੱਥ ਚੋਂ ਕੀਤੀ ਹੈ।
ਹੂੰ। ਸਹੀ ਗੱਲ ਹੈ, ਸਹੀ ਹੈ ਵਾਕਈ।
ਤੇ ਜਿਹੜੀ ਇਹ ਪਿੰਡਾਂ ਦੀ ਸੱਥਾਂ ਵਾਲੀ PhD ਹੈ ਨਾ, ਇਹ ਮਤਲਬ ਫੇਲ ਨਹੀਂ ਹੋਣ ਦਿੰਦੀ।
ਇੱਕ ਵਾਰੀ ਨਾ ਮੈਂ ਬੱਸ 'ਚ ਬੈਠਾ ਵਾਂ, ਇੱਕ ਬੰਦਾ ਉਹਨੇ ਪਛਾਣ ਲਿਆ ਕਿ ਵੀ ਤੂੰ ਟੀਵੀ ਤੇ ਆਉਣਾ। ਮੈਂ ਕਿਹਾ ਯਾਰ ਹਾਂ।
ਹੂੰ
ਕਹਿੰਦਾ ਯਾਰ ਤੇਰਾ ਪਿੰਡ ਕਿਹੜਾ? ਮੈਂ ਕਿਹਾ ਪਿੰਡ ਤਾਂ ਜ਼ਿਲ੍ਹਾ ਬਠਿੰਡਾ 'ਚ ਆ ਯਾਰ, Tungwali ਹੈ।
ਹੂੰ
ਕਹਿੰਦਾ ਯਾਰ ਇਹ ਨਹੀਂ ਹੋ ਸਕਦਾ। ਮੈਂ ਕਿਹਾ ਯਾਰ ਕਿਉਂ ਨਹੀਂ ਹੋ ਸਕਦਾ, ਹੁਣ ਮੈਂ ਤੈਨੂੰ ਸਰਟੀਫਿਕੇਟ ਵਿਖਾਵਾਂ ਵੀ ਮੈਂ ਉਸੇ ਪਿੰਡ 'ਚ ਜੰਮਿਆ ਪਲਿਆ। ਕਹਿੰਦਾ ਯਾਰ ਮੇਰੀ ਉੱਥੇ ਰਿਸ਼ਤੇਦਾਰੀ ਹੈ, ਫਲਾਨੀ ਪੱਤੀ 'ਚ ਹੈ, ਉਹਨੇ ਪੱਤੀ ਦਾ ਨਾਮ ਵੀ ਦੱਸਿਆ। ਕਹਿੰਦਾ Tungwali ਦਾ ਜੰਮਿਆ ਪਲਿਆ ਬੰਦਾ ਟੀਵੀ ਤੇ ਨਹੀਂ ਆ ਸਕਦਾ, ਮੈਂ ਲਿਖ ਕੇ ਦੇ ਸਕਦਾ। ਮੈਂ ਕਿਹਾ ਯਾਰ ਕਾਰਨ ਕੀ ਹੈ? ਮੈਂ ਵੀ ਬੜਾ ਹੱਸਿਆ, ਮੈਂ ਕਿਹਾ ਕਾਰਨ ਕੀ ਹੈ? ਕਹਿੰਦਾ ਕਾਰਨ ਕੀ ਯਾਰ, 24 ਘੰਟੇ ਲੋਕ ਸੱਥਾਂ 'ਚ ਬੈਠੇ ਤਾਂ ਬੰਦੂਕਾਂ ਲਈ ਬੈਠੇ ਆ, ਤੇ ਮਾੜਾ ਜਿਹਾ ਇੱਧਰ ਉੱਧਰ ਹੋ ਜੇ ਤਾਂ ਪਤਾ ਨਹੀਂ ਕਦੋਂ ਲੜਾਈ ਹੋ ਜਾਂਦੀ ਹੈ, ਹਰੇਕ ਪ੍ਰੋਗਰਾਮ 'ਚ ਲੜਾਈ ਹੁੰਦੀ ਹੈ, ਗਾਇਕ ਤੁਹਾਡੇ ਪਿੰਡ ਅਖਾੜਾ ਲਾਉਣ ਨੂੰ ਤਿਆਰ ਨਹੀਂ।
ਹੂੰ
ਕਹਿੰਦਾ ਤੂੰ ਕਹਿੰਦਾ ਵੀ ਤੂੰ Tungwali ਦਾ ਜੰਮਿਆ, ਕਹਿੰਦਾ ਮੈਂ ਨਹੀਂ ਸਮਝਦਾ ਵੀ ਉੱਥੋਂ ਬੰਦਾ ਪੜ੍ਹ ਕੇ ਤੇ ਅੱਗੇ ਜਾ ਕੇ ਜੰਮ ਪਲ ਕੇ ਉੱਥੇ ਟੀਵੀ ਤੇ ਆ ਜਾਊਗਾ। ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਵਾਕਈ ਮੈਂ ਉੱਥੋਂ ਜਿਹੜਾ ਹੈਗਾ 7ਵੀਂ ਕਲਾਸ 'ਚ ਹੀ ਆ ਗਿਆ ਸੀਗਾ ਤੇ ਮੈਂ ਬਹੁਤ ਘੱਟ ਰਿਹਾ ਪਿੰਡ ਦੇ ਵਿੱਚ, ਪਰ ਪਿੰਡ ਦੀ ਜ਼ਿੰਦਗੀ 'ਚ ਮੇਰਾ ਦਖਲ ਬਹੁਤ ਰਿਹਾ ਹੈ।
ਵੀ ਅੱਜ ਵੀ ਕਲੱਬ ਦੀ ਜੇ ਗੱਲ ਕਰ ਲਈਏ ਤਾਂ ਉਹਨਾਂ ਸਾਲਾਂ ਦੀ ਗੱਲ ਲੋਕ ਕਰਦੇ ਆ ਕਿ ਯਾਰ ਉਹ ਬੰਦਾ ਹੁੰਦਾ ਸੀ, ਉਹਨੇ ਕੰਮ ਕੀਤਾ ਇੱਥੇ ਤੇ ਉਹਦਾ ਕਰਕੇ ਪਿੰਡ ਦਾ ਨਾਂ ਚੇਂਜ ਹੋ ਗਿਆ ਜਾਂ ਜਿਸ ਤਰ੍ਹਾਂ ਵੀ ਹੋਵੇ ਮਾਹੌਲ ਚੇਂਜ ਹੋ ਗਿਆ ਸਾਰਾ।
ਮਾਹੌਲ ਚੇਂਜ ਹੋ।
ਜਦੋਂ ਇੱਕ ਵਾਰੀ ਤੁਸੀਂ ਮੋੜਾ ਦੇ ਦਿੰਦੇ ਹੋ ਨਾ, ਫਿਰ ਬਾਕੀ ਲੋਕ ਤਾਂ ਲੈ ਜਾਂਦੇ ਆ। ਜਿਵੇਂ ਪਾਣੀ ਆ ਰਿਹਾ ਇੱਕ ਪਾਸੇ ਤੇ ਜਦੋਂ ਇੱਕ ਪਾਸੇ ਨੱਕਾ ਲਾਤਾ ਤੁਸੀਂ, ਤੇ ਬਾਕੀ ਕੰਡੇ ਕੁੰਡੇ ਤਾਂ ਫਿਰ ਪਾਣੀ ਆਪੇ ਹੀ ਰੋੜ ਕੇ ਲੈ ਜਾਂਦਾ ਹੁੰਦਾ। ਪਾਣੀ ਨੇ ਆਪੇ ਹੀ ਰਾਹ ਬਣਾ ਲੈਣਾ ਹੁੰਦਾ। ਤੇ ਉਹ ਨਵੇਂ ਮੁੰਡੇ ਸੀ, ਉਹਨਾਂ ਨੇ ਆਪਣੇ ਹੀ ਰਾਹ ਬਣਾ ਲਏ ਸਾਰੇ। ਬਹੁਤ ਵਧੀਆ ਪਿੰਡ, ਬੜੀ ਖੁਸ਼ੀ ਹੁੰਦੀ ਹੈ ਜਦੋਂ ਜਾਈਦਾ, ਸਾਰੇ ਜਦੋਂ ਉੱਥੇ ਇੱਜ਼ਤ ਮਾਣ ਕਰਦੇ ਆ। ਔਰ ਸਭ ਤੋਂ ਵੱਡਾ ਅਵਾਰਡ ਵੀ ਮੈਨੂੰ ਉਹਨਾਂ ਨੇ ਦਿੱਤਾ ਹੈ, ਪਿੰਡ ਵਾਲਿਆਂ ਨੇ।
ਸਹੀ ਹੈ, ਸਹੀ ਹੈ,
ਪਿਛਲੀ ਤੁਸੀਂ ਤਾਂ ਸੀਗੇ ਹੀ ਉੱਥੇ, ਤੁਹਾਨੂੰ ਵੀ ਸਨਮਾਨਿਤ ਕੀਤਾ ਸੀਗਾ।
ਬਿਲਕੁਲ,
ਹੁਣ ਜੋਗੀ ਜਿਹੜਾ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ, ਇਹ ਕਹਿੰਦੇ ਆ।
ਇਹ ਤਾਂ ਸਹੀ,
ਤੇ ਜੇ ਪਿੰਡ ਵਾਲੇ ਤੁਹਾਡਾ ਸਨਮਾਨ ਕਰਦੇ ਆ, ਮੈਂ ਸਮਝਦਾ ਵੀ ਅਸਲੀ ਸਨਮਾਨ ਇਹ ਹੈ।
ਇਹ ਤੋਂ ਵੱਡੀ ਪ੍ਰਾਪਤੀ ਹੈ। ਸਹੀ,
ਬਾਹਰਲਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਤੁਸੀਂ ਕੀ ਚੀਜ਼ ਹੋ, ਤੁਹਾਡੇ ਪਿੰਡ ਵਾਲਿਆਂ ਨੂੰ ਪਤਾ ਹੁੰਦਾ ਵੀ ਤੁਸੀਂ ਕੀ ਹੋ।
ਸਹੀ ਹੈ।
ਪਿੰਡੋਂ ਸਨਮਾਨ ਹੁੰਦਾ, ਮੈਂ ਸਮਝਦਾ ਵੀ ਇਹ ਬਹੁਤ ਵੱਡਾ ਸਨਮਾਨ ਹੈ ਕਿਸੇ ਬੰਦੇ ਵਾਸਤੇ।
ਬਹੁਤ ਮਿਹਰਬਾਨੀ ਮਾਨ ਸਾਹਿਬ, ਬਹੁਤ ਧੰਨਵਾਦ।
ਚਲੋ ਸ਼ੁਕਰੀਆ ਜੀ, ਸਾਰੇ ਦੇਖਣ ਵਾਲਿਆਂ ਦਾ ਵੀ ਸ਼ੁਕਰੀਆ, ਮਿਹਰਬਾਨੀ। ਕੋਈ ਹੋਰ ਸਵਾਲ ਹੋਵੇ ਤਾਂ ਪਿੰਡ ਬਾਰੇ ਤੁਸੀਂ ਪੁੱਛ ਸਕਦੇ ਹੋ।
ਕਦੇ ਫੇਰ।
<laughs> ਮਿਹਰਬਾਨੀ।